ਰੁਪਿੰਦਰ, ਹੋ ਗਿਆ ਕੰਮ?
ਹਾਂਜੀ ਅੰਮੀ ਜੀ, ਹੋ ਹੀ ਗਿਆ ਵਾ ਬਸ। ਲੱਗੀ ਸੀ ਮੈਂ ਵੀ ਆਉਣੀ ਉੱਥੇ ਹੀ ਬਾਹਰ ਹੀ।
ਅੱਛਾ ਅੱਛਾ। ਬਣਾਉਣੀ ਕੋਈ ਸਬਜ਼ੀ ਤੇ ਲਿਆ, ਮੈਂ ਕੱਟ ਦਿੰਨੀ ਆ।
ਨਹੀਂ ਨਹੀਂ, ਸਬਜ਼ੀ ਹੈਗੀ ਹੈ ਰਾਤ ਵਾਲੀ, ਉਹ ਨਾ ਸਾਰ ਲੈਂਦੇ, ਮੇਰਾ ਤਾਂ ਦੁਪਹਿਰਾਂ ਨੂੰ ਬਣਾ ਲਾਂਗੇ।
ਅੱਛਾ, ਚੱਲ ਵੇਖ ਲਓ, ਤੁਹਾਡੀ ਮਰਜ਼ੀ ਹੈ, ਜੇ ਹੈਗੀ ਆ ਤਾਂ ਉਹ ਖਾ ਲਓ। ਗਰਮੀ ਬੜੀ, ਫੇਰ ਖਰਾਬ ਹੋ ਜੂਗੀ ਸ਼ਾਮਾਂ ਤੱਕ ਤੋਂ ਹੀ।
ਹਾਂਜੀ, ਖਰਾਬ ਹੋ ਜਾਂਦੀ ਉਹੀ ਨਾ, ਕੋਈ ਨੀ ਸਾਰ ਲੈਂਦੇ ਇਹਦੇ ਨਾਲ ਹੀ, ਫਿਰ ਬਣਾ ਲਾਂਗੇ ਬਾਅਦ ਚ।
ਠੀਕ ਆ।
ਹਾਂਜੀ।
ਮੈਂ ਰੁਪਿੰਦਰ ਤੇਰੇ ਵੱਲ ਆਈ ਹਾਂ।
ਹਾਂਜੀ ਅੰਮੀ।
ਤੂੰ ਵੀ ਨਾ ਇਹ ਘਰ ਦੇ ਵਿੱਚ ਬੜੇ ਜ਼ੁਲਮ ਸਹੇ ਆ। ਚੱਲ ਪਹਿਲਾਂ ਤਾਂ ਸਭ ਕੁਝ ਠੀਕ ਸੀ ਜਦੋਂ ਤੂੰ ਇਕੱਲੀ ਹਾਂ।
ਹਾਂਜੀ।
ਜਦੋਂ ਦਾ ਵਿਆਹ ਹੋ ਗਿਆ ਜੋਤ ਦਾ, ਜੋਤ ਆ ਗਈ, ਫੇਰ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਗਲਤ ਫਹਿਮੀਆਂ ਪੈਦਾ ਹੁੰਦੀਆਂ ਗਈਆਂ।
ਹਾਂਜੀ।
ਪਰ ਤੂੰ ਨਾ ਸਾਡਾ ਘਰ ਹੀ ਬਚਾਇਆ ਵਾ, ਨਹੀਂ ਤੇ ਮੈਂ ਜੋਤ ਨੂੰ ਉਦੋਂ ਦਾ ਹੀ ਕੱਢ ਦੇਣਾ ਸੀ।
ਹਾਂਜੀ।
ਤੂੰ ਬੜਾ ਸਾਥ ਦਿੱਤਾ ਵਾ ਸਾਡਾ। ਤੇ ਚੱਲ ਮੈਂ ਵੀ ਨਾ ਇਸ ਗੱਲ ਦੇ ਵਿੱਚ ਥੋੜਾ ਜਿਹਾ ਹੁਣ ਸ਼ਰਮਿੰਦਾ ਵਾਂ ਵੀ ਮੈਂ ਤੇਰੇ ਨਾਲ ਇਦਾਂ ਕਿਉਂ ਕੀਤਾ, ਮੈਨੂੰ ਨਹੀਂ ਕਰਨਾ ਚਾਹੀਦਾ।
ਉਹ ਚਲੋ ਕੋਈ ਗੱਲ ਨਹੀਂ ਅੰਮੀ, ਫਿਰ ਕੀ ਏਦਾਂ ਕਿਉਂ ਕਰਨ ਦੇ ਆ ਤੁਸੀਂ? ਕੋਈ ਗੱਲ ਨਹੀਂ, ਵਾਧੇ ਘਾਟੇ ਘਰਾਂ ਵਿੱਚ ਹੀ ਹੁੰਦੇ ਆ, ਕਿਹਦੇ ਘਰ ਨਹੀਂ ਹੁੰਦੇ? ਸਾਰੇ ਘਰਾਂ 'ਚ ਹੁੰਦੀਆਂ ਨੇ ਗੱਲਾਂ ਬਾਤਾਂ।
ਪੁੱਤ ਮੈਨੂੰ ਨਹੀਂ ਪਤਾ ਵੀ ਲਵਲੀ ਗਲਤ ਵਾ, ਮੈਂ ਤਾਂ ਜੋਤ ਨੂੰ ਹੀ ਗਲਤ ਸਮਝਦੀ ਰਹੀ ਵੀ ਉਹ ਗਲਤ ਵਾ।
ਹਾਂਜੀ। ਉਹੀ ਅੰਮੀ ਜੀ, ਗਲਤ ਫਹਿਮੀ ਵਿੱਚ ਹੀ ਮਾਰੇ ਗਏ ਨਾ ਸਾਰੇ ਜਣੇ। ਕੋਈ ਕਹਿੰਦਾ ਸੀ ਕਿ ਉਹਦਾ ਕਸੂਰ ਆ, ਕੋਈ ਕਹਿੰਦਾ ਸੀ ਜੋਬਨ ਦਾ ਕਸੂਰ ਵਾ, ਸਮਝ ਤੇ ਕੁਛ ਲੱਗਦੀ ਨਹੀਂ ਸੀ। ਤੇ ਫਿਰ ਇੱਕ ਦੂਜੇ ਦਾ ਕਸੂਰ ਹੈ, ਫਿਰ ਗੁੱਸਾ ਹੀ ਆਉਂਦਾ ਸੀ ਏਦਾਂ ਇੱਕ ਦਿਨ।
ਹੁਣ ਵੀ ਨਾ ਗੁੱਸਾ ਉਹ ਹੀ ਨਾ ਗੁੱਸਾ ਵੱਧਦਾ ਗਿਆ।
ਹਾਂਜੀ।
ਹੁਣ ਵੀ ਜੇ ਲਵਲੀ ਆਪਣੀ ਗਲਤੀ ਮੰਨ ਲਈ ਤਾਂ ਕੋਈ ਗੱਲ ਵੀ ਨਹੀਂ। ਇੱਕ ਤੇ ਗਲਤ ਵਾ, ਉੱਤੋਂ ਗਲਤੀ ਨਹੀਂ ਮੰਨਦਾ।
ਹਾਂਜੀ।
ਹੁਣ ਉਹ ਕਹਿੰਦਾ ਵੀ ਘਰ ਵੱਖਰਾ ਬਣਾਉਣਾ ਵਾ, ਭਾਵੇਂ ਇਹ ਲੈ ਲੇ ਤੇ ਭਾਵੇਂ ਵੱਖਰਾ ਬਣਾ ਲੇ।
ਮੰਮੀ ਜੀ ਦਈ ਸੀ ਮੇਰੇ ਨਾਲ ਕੱਲ ਜੋਤ ਵੀ ਗੱਲ ਕਰਨ ਦੀ ਸੀ ਵੀ ਇਦਾਂ ਕਰਕੇ ਦੀਦੀ ਘਰ ਵੱਲੋਂ ਆ, ਤੁਸੀਂ ਗੁੱਸਾ ਨਾ ਕਰਿਓ ਚਾਹੇ ਕਿੱਦਾਂ। ਮੈਂ ਕਿਹਾ ਮੈਂ ਗੁੱਸਾ ਬਹੁ ਕਾਹਦੇ ਵਾਸਤੇ ਕਰਨਾ ਵਾ, ਮੈਨੂੰ ਵੀ ਪਤਾ ਵੀ ਘਰ ਦੇ ਵਿੱਚ ਕੀ ਗੱਲਾਂ ਬਾਤਾਂ ਹੋਣਦੀਆਂ ਵਾ ਤੇ ਕੀ ਨਹੀਂ ਹੋਣਦੀਆਂ। ਹੁਣ ਕਿਹਦਾ ਦਿਲ ਕਰਦਾ ਵਾ ਕਿ ਮੰਮੀ ਜੀ ਹੁਣ ਇੰਨਾ ਖਰਚਾ ਹੋਣਾ ਵਾ, ਕੋਠੀਆਂ ਕਿਤੇ ਐਵੇਂ ਪਾਈ ਜਾਣੀਆਂ ਵਾ।
ਪੁੱਤ ਆ ਵੇਖ, ਇਹਨੇ ਇਹ ਘਰ ਤੇ ਕਿੰਨਾ ਖਰਚਾ ਲਾਇਆ।
ਜੇ
ਜੇ ਸਾਨੂੰ ਪਤਾ ਹੁੰਦਾ ਵੀ ਇਹਨਾਂ ਨੇ ਇਦਾਂ ਕਰਨਾ, ਅਸੀਂ ਇਹ ਤੇ ਘੱਟ ਖਰਚਾ ਲਾਉਂਦੇ ਤੇ ਪੁੱਤ ਆਪੋ ਆਪਣੇ ਵਿੱਚ ਵੜ ਜਾਂਦੇ।
ਉਹੋ ਹੀ ਨਾ।
ਹੁਣ ਉਹ ਲਵਲੀ ਕਹਿੰਦਾ ਵਾ ਵੀ ਮੈਂ ਇਹ ਘਰ ਨਹੀਂ ਛੱਡਣਾ।
ਹਾਂਜੀ।
ਹੁਣ ਜੇ ਘਰ ਨਹੀਂ ਛੱਡਣਾ ਤਾਂ ਉਹਨੂੰ ਪੈਸੇ ਤੇ ਦੇਣੇ ਹੀ ਪੈਣੇ ਆ, ਫੇਰ ਹੀ ਉਹ ਬਣਾਊਗਾ।
ਉਹੋ ਹੀ ਨਾ ਮੰਮੀ ਜੀ, ਹੁਣ ਜਗਦਾ ਇੰਨਾ ਖਰਚਾ ਕਰਨਾ ਵਾ, ਤੂੰ ਕਿੱਥੋਂ ਕੱਢਣੇ ਆ ਇੰਨੇ?
ਆਹੋ, ਹੁਣ ਉਹ ਵੀ ਤੇ ਕਮਾਈ ਕਰਕੇ ਪੁੱਤ ਘਰੇ ਪੈਸੇ ਕਲਾਉਂਦਾ ਰਿਹਾ।
ਨਾ।
ਅੱਜ ਉਹਨੂੰ ਅਸੀਂ ਕਿੱਦਾਂ ਕਹੀਏ ਵੀ ਆਪਣੇ ਸਿਰ ਤੇ ਬਣਾ ਲਾ। ਜਿੰਨੀ ਵੀ ਤਨਖਾਹ ਹੁੰਦੀ ਸੀ ਤੇਰੇ ਡੈਡੀ ਦੇ ਅਕਾਊਂਟ 'ਚ ਪਾਉਂਦਾ ਰਿਹਾ। ਜੇ ਲਵਲੀ ਨੂੰ ਲੋੜ ਹੁੰਦੀ ਇਹਨੇ ਫੋਨ ਕਰਨਾ ਵੀ ਜੋਬਨ ਇੰਨੇ ਪੈਸੇ ਚਾਹੀਦੇ ਆ, ਉਹਨੇ ਉਸੇ ਵੇਲੇ ਇਹਨੇ 50 ਮੰਗਣਾ, ਉਹਨੇ ਲੱਖ ਪਾਉਣਾ ਵੀ ਕੋਈ ਗੱਲ ਨਹੀਂ।
ਹਾਂਜੀ। ਨਹੀਂ ਅੰਮੀ ਜੀ, ਬਥੇਰਾ ਕਰਦੇ ਰਹੇ, ਪਤਾ ਹੀ ਹੈ ਚਲੋ ਮੈਨੂੰ ਵੀ, ਕਿਹੜਾ ਨਹੀਂ ਪਤਾ ਹੈਗਾ। ਪਰ ਇਹ ਆ ਵੀ ਮੈਂ ਤੇ ਚਲੋ ਇੱਕੋ ਹੀ ਸਲਾਹ ਦਿੰਨੀ ਆ ਵੀ ਚੱਲ ਇਕੱਠੇ ਰਹੀ ਜਾਓ। ਉਹਨੂੰ ਮੈਂ ਇਹੋ ਗੱਲ ਕਹੀ ਜੋਤ ਨੂੰ ਹੀ ਵੀ ਚੱਲ ਕੋਈ ਗੱਲ ਨਹੀਂ ਆ, ਇਕੱਠੇ ਰਹੀ ਜਾਂਦੇ, ਕੁਛ ਨਹੀਂ ਹੋਣ ਲੱਗਾ।
ਪੁੱਤ
ਹੋਰ ਮਹੀਨਾ ਗੁੱਸਾ ਰਹੂਗਾ, 2 ਮਹੀਨੇ ਰਹੂਗਾ, ਅਕਸਰ ਇਕੱਠੇ ਤੇ ਹੋਣਾ ਹੀ ਆ ਭਰਾਵਾਂ ਨੇ, ਕਿੰਨਾ ਕੁ ਚਿਰ ਏਦਾਂ ਕੱਢਣਾ ਵਾ।
ਗੱਲ ਪੁੱਤ ਇਹ ਨੀ ਗੀ, ਗੱਲ ਇਹ ਆ ਵੀ ਬੰਦੇ ਦਾ ਨਾ ਯਕੀਨ ਮਾਰਿਆ ਜਾਂਦਾ ਵਾ। ਹੁਣ ਇਹ ਤੇ ਯਕੀਨ ਨੀਗਾ ਕਿਸੇ ਨੂੰ ਵੀ ਰਹਿ ਗਿਆ।
ਹਾਂਜੀ। ਹਾਂਜੀ।
ਉਹਨਾਂ ਨੂੰ ਕੀ, ਅਸੀਂ ਮਾਂ ਪਿਓ ਵਾਂ, ਸਾਨੂੰ ਯਕੀਨ ਨਹੀਂ ਰਿਹਾ। ਹੁਣ ਤੂੰ ਉਹਨੂੰ ਸਮਝਾ ਵੀ ਘਰਾਂ ਦੇ ਵਿੱਚ ਵਾਧੇ ਘਾਟੇ ਇਦਾਂ ਕਰਨੇ ਪੈਂਦੇ ਆ। ਜੇ ਤੂੰ ਇਹ ਘਰ ਰੱਖਣਾ ਵਾ ਨਾ, ਤੈਨੂੰ ਪੈਸੇ ਦੇਣੇ ਪੈਣੇ ਆ।
ਹੁਣ ਤੂੰ ਵੀ ਸਿਆਣੀ ਆ, ਅਸੀਂ ਵੀ ਤੀਜੇ ਹਿੱਸੇ ਦੇ ਵੀ ਭਾਈਵਾਲ ਆ, ਸਾਨੂੰ ਵੀ ਚਾਹੀਦਾ ਵਾ ਕੁਝ ਨਾ ਕੁਝ।
ਹੂੰ। ਹਾਂਜੀ। ਨਹੀਂ ਚਾਹੀਦਾ ਹੀ ਆ ਅੰਮੀ ਜੀ, ਤੁਹਾਨੂੰ ਪਤਾ ਹੀ ਹੈ ਘਰ ਦੇ ਵਿੱਚ ਮੁੜ ਕੇ ਫਿਰ ਨਾ ਹੋ ਜਾਂਦਾ ਵਾ ਵੀ ਲੈ ਮਾਂ ਪਿਓ ਨੇ ਹਿੱਸਾ ਨਹੀਂ ਕੱਢਿਆ, ਹੁਣ ਕਦੀ ਉਧਰ ਤੇ ਕਦੀ ਉਧਰ, ਇਹ ਗੱਲਾਂ ਬਾਤਾਂ ਵੀ ਬਾਅਦ ਚ ਹੁੰਦੀਆਂ ਵਾ।
ਹਾਂ ਬਾਊ, ਇਹ ਮੈਂ ਨਹੀਂ ਚਾਹੁੰਦੀ ਵੀ ਤੁਹਾਡੇ ਤੇ ਅਸੀਂ ਭਾਰੂ ਪਈਏ। ਜੇ ਤੁਹਾਡੇ ਵੱਲ ਆਵਾਂਗੇ, ਤੁਸੀਂ ਕਹਿਣਾ ਇਹਨਾਂ ਕਿਹੜਾ ਹਿੱਸਾ ਕੱਢਿਆ, ਐਵੇਂ ਤੁਰੇ ਆਉਂਦੇ।
ਹਾਂਜੀ।
ਜੇ ਉੱਧਰ ਜਾਵਾਂਗੇ, ਉਹ ਇਦਾਂ ਕਹਿਣਗੇ ਸਾਡਾ ਹਿੱਸਾ ਹੋਊਗਾ, ਜਿੱਧਰ ਸਾਡਾ ਜੀ ਕਰੂ ਅਸੀਂ ਉੱਧਰ ਜਾ ਕੇ ਬਹਿ ਜਾਂਗੇ, ਨਾ ਹੋਊ ਤੇ ਅਸੀਂ ਦੋਵੇਂ ਜੀ ਆਪਣੀ ਪਕਾ ਕੇ ਖਾ ਲਾਂਗੇ।
ਚਲੋ ਮੰਮੀ ਜੀ, ਸਾਡੇ ਵੱਲੋਂ ਤੇ ਕੋਈ ਏਡੀ ਗੱਲ, ਚਲੋ ਕੋਈ ਨਹੀਂ, ਮੈਂ ਤਾਂ ਕਹਿੰਦੀ ਤੁਸੀਂ ਸਾਡੇ ਨਾਲ ਹੀ ਰਹੋ, ਸਾਡੇ ਵੱਲ ਹੀ ਰਹੋ। ਮੈਨੂੰ ਤੇ ਇਦਾਂ ਦਾ ਕੋਈ ਨਹੀਂ ਗਾ ਹੈਗਾ, ਕਿਉਂਕਿ ਤੁਸੀਂ ਬਥੇਰਾ ਸਾਥ ਦਿੱਤਾ, ਬੜਾ ਕਰਦੇ ਰਹੇ ਤੁਸੀਂ ਸਾਡੇ ਨਾਲ। ਮੈਂ ਵੀ ਤੁਹਾਡਾ ਅਹਿਸਾਨ ਨਹੀਂ ਭੁੱਲਦੀ ਹੈਗੀ, ਤੁਸੀਂ ਵੀ ਸਾਨੂੰ ਧੀਆਂ ਵਾਂਗੂ ਰੱਖਦੇ ਰਹੇ ਆ, ਅਸੀਂ ਕਿੱਦਾਂ ਚੇਤਾ ਭੁਲਾ ਲਈਏ।
ਚੱਲ ਪੁੱਤ, ਹੁਣ ਤੂੰ ਨਾ ਲਵਲੀ ਨੂੰ ਸਮਝਾ, ਉਹਨੂੰ ਕਹਿ ਵੀ ਜੋ ਵੀ ਪਿੱਛੇ ਹੋ ਗਿਆ ਨਾ, ਠੀਕ ਆ, ਹੈ ਤਾਂ ਉਹੀ ਗਲਤ ਵਾ, ਉਹ ਤੈਨੂੰ ਵੀ ਪਤਾ, ਉਹ ਮੈਨੂੰ ਵੀ ਪਤਾ ਤੇ ਉਹ ਸਾਰਿਆਂ ਨੂੰ ਪਤਾ ਹਨਾ।
ਹਾਂਜੀ। ਹਾਂਜੀ। ਉਹ ਤਾਂ ਪਤਾ ਹੀ ਹੈ ਅੰਮੀ ਜੀ, ਚਲੋ ਸਾਰਿਆਂ ਨੂੰ ਹੀ।
ਤੇ ਜੇ ਆਪਣੀ ਗਲਤੀ ਮੰਨ ਲੈਂਦਾ ਫਿਰ ਤਾਂ ਕੋਈ ਗੱਲ ਵੀ ਨਹੀਂ।
ਹੂੰ।
ਜਦੋਂ ਹੁਣ ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਡਿਆ, ਹੁਣ ਅਗਲੇ ਨੂੰ ਵੀ ਗੁੱਸਾ ਵਾ ਵੀ ਇੱਕ ਤਾਂ ਮੈਨੂੰ ਮਰਵਾਉਣ ਤੱਕ ਗਿਆ।
ਉਹ ਮੰਮੀ, ਮੈਂ ਤੇ ਹੁਣ ਬਥੇਰਾ ਮੱਥਾ ਮਾਰਨ ਦੀ ਉਹਨੂੰ ਕਹਿਣ ਦੀ ਆ ਵੀ ਜੇ ਤੇ ਤੁਹਾਡਾ ਕੰਮ ਹੈਗਾ ਵਾ ਤੇ ਤੁਸੀਂ ਗਲਤੀ ਮੰਨ ਲਓ ਤੇ ਸਾਰਾ ਕੁਝ ਸਹੀ ਹੋ ਜਾਏ, ਨਾ ਉਹ ਕਿਤੇ ਵਿਚਾਰੇ ਬਾਹਰ ਧੱਕੇ ਖਾਣ। ਹੁਣ ਐਡੀ ਛੇਤੀ ਕਿਤੇ ਉੱਥੇ ਕੋਠੀਆਂ ਤੇ ਨਹੀਂ ਪੈ ਜਾਣੀਆਂ, ਅਕਸਰ ਪਾਉਂਦਿਆਂ ਟਾਈਮ ਤੇ ਲੱਗਣਾ ਹੀ ਆ।
ਮੈਂ ਤੇ ਕਿਹਾ ਸੀ ਇੱਕ ਜਣਾ ਹੇਠਾਂ ਰਹੀ ਜਾਓ, ਇੱਕ ਜਣਾ ਉੱਪਰ ਰਹੀ ਜਾਓ, ਏਦਾਂ ਵੀ ਨਹੀਂ ਮੰਨਦੇ ਵੀ ਨਹੀਂ ਅਸੀਂ ਇੱਕ ਦੂਜੇ ਦੇ ਮੱਥੇ ਹੀ ਨਹੀਂ ਲੱਗਣਾ।
ਆਹ।
ਮੈਂ ਤੇ ਵਿੱਚ ਫਸ ਗਈ ਆ, ਹੈ ਤੇ ਦੋਵੇਂ ਮੇਰੇ ਪੁੱਤ ਵਾ, ਨਾ ਮੈਂ ਉਧਰ ਦੀ ਗੱਲ ਕਰਨ ਜੋਗੀ ਤੇ ਨਾ ਮੈਂ ਉਧਰ ਦੀ ਗੱਲ ਕਰਨ ਜੋਗੀ।
ਹਾਂਜੀ। ਚਲੋ ਕੋਈ ਨਹੀਂ ਅੰਮੀ, ਵੇਖ ਲੈਂਦੇ ਆ ਸਲਾਹ ਕਰਕੇ ਜਿੱਦਾਂ ਵੀ ਹੁੰਦਾ ਵਾ, ਫਿਰ ਕੋਈ ਨਹੀਂ ਦੱਸ ਦਾਂਗੇ ਜੋ ਵੀ ਫਿਰ ਹੋਊਗਾ।
ਚੱਲ ਤੂੰ ਨਾ ਸਮਝਾਵੀਂ ਇੱਕ ਵਾਰ ਚੰਗਾ।
ਮੈਂ ਤਾਂ ਬਥੇਰਾ ਕਹਿੰਦੀ, ਹੁਣ ਪਤਾ ਨਹੀਂ ਇਹਨੇ ਸਮਝਣ ਵਿੱਚ ਗੱਲ ਆਊਗੀ ਤੇ ਫਿਰ ਹੀ ਆ।
ਚੱਲ ਕੋਈ ਨਹੀਂ, ਕਰੀ ਤੂੰ ਗੱਲ ਚੰਗਾ, ਮੈਨੂੰ ਦੱਸੀ ਫਿਰ।
ਹਾਂਜੀ, ਕੋਈ ਨਹੀਂ ਮੈਂ ਦੱਸੂਗੀ। ਕੀ ਕਰਾਂ, ਮੈਨੂੰ ਤੇ ਆਪ ਟੈਨਸ਼ਨ ਪਈ ਰਹਿੰਦੀ ਆ। ਜੇ ਉਹ ਜੋਤ ਆਉਂਦੀ ਆ, ਉਹ ਵੀ ਹੈ ਹੀ ਗੱਲਾਂ, ਹੁਣ ਜੇ ਮੰਮੀ ਆ, ਇਹ ਵੀ ਉਹ ਗੱਲਾਂ ਕਰੀ ਜਾਂਦੇ ਆ। ਮੈਂ ਦੱਸ ਹੁਣ ਵਿੱਚ ਕੀ ਕਰਾਂ? ਸਿਰਫ ਇਹਨਾਂ ਦੀ ਇੱਕ ਗਲਤੀ ਕਰਕੇ ਨਾ ਸਾਰਿਆਂ ਨੂੰ ਕਈ ਕੁਝ ਭੁਗਤਣਾ ਪੈਣ ਦਿਆ ਆ। ਜੇ ਇਹੀ ਹੁਣੇ ਮੰਨ ਜਾਣ ਵੀ ਚੱਲ ਮੇਰੀ ਗਲਤੀ ਆ, ਪਰ ਮੰਨਦੇ ਹੀ ਨਹੀਂ ਆ, ਆਂਦੇ ਮੇਰੀ ਗਲਤੀ ਕੋਈ ਨਹੀਂ ਆ। ਕੀ ਪਤਾ ਹੁਣ ਇਹਨਾਂ ਨੇ ਹਾਲੇ ਗੜੀ ਕੀ ਕਰਨਾ ਵਾ ਤੇ ਕੀ ਨਹੀਂ ਕਰਨਾ, ਬਥੇਰਾ ਕੁਛ ਤੇ ਅੱਗੇ ਹੋ ਗਿਆ ਵਾ।
ਤੁਸੀਂ ਕੀ ਸੋਚੀ ਪਏ ਜੇ?
ਸੋਚਣਾ ਰਮਨ ਕੀ ਆ, ਘਰ ਦਾ ਹੀ ਫਿਕਰ ਵੱਡ ਵੱਡ ਖਾਣ ਡਿਆ ਕਿ ਘਰ ਦਾ ਕੀ ਬਣੂਗਾ।
ਬਹਾਨਾ ਕੀ ਆ, ਫਿਕਰ ਤੇ ਮੈਨੂੰ ਵੀ ਇਹੋ ਹੀ ਆ, ਪਰ ਹੁਣ ਕੀ ਕਰਨਾ, ਟਾਈਮ ਪਾਸ ਤੇ ਕਰਨਾ ਹੀ ਪੈਣਾ ਵਾ। ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿੰਦੀ ਆ ਵੀ ਆਪਾਂ ਤਾਂ ਸਾਰਿਆਂ ਨੇ ਬੜਾ ਸਮਝਾਇਆ ਲਵਲੀ ਨੂੰ, ਰੁਪਿੰਦਰ ਨੂੰ ਨਾ ਕਵਾਂ ਵੀ ਤੂੰ ਇਹ ਜ਼ੋਰ ਪਾ ਉੱਤੇ।
ਅੱਛਾ।
ਮੈਂ ਇੱਕ ਵਾਰ ਕਿਹਾ ਤੇ ਹੈਗਾ ਵਾ, ਪਰ ਫਿਰ ਵੀ ਤੁਹਾਡੀ ਸਲਾਹ ਦੀ ਮੈਨੂੰ ਲੋੜ ਸੀ ਵੀ ਤੁਸੀਂ ਕੀ ਕਹਿੰਦੇ ਜੇ।
ਰਮਨ ਮੇਰੀ ਗੱਲ ਸੁਣ, ਮੈਂ ਸਮਝਾਇਆ, ਤੂੰ ਸਮਝਾਇਆ, ਇੱਥੇ ਸਾਰੇ ਬੈਠੇ ਜਿੰਨੇ ਜਣੇ ਸਾਰਿਆਂ ਸਮਝਾਇਆ, ਉਹ ਗੱਲ ਤੇ ਉਹ ਲੈਣ ਤੇ ਆਉਂਦਾ ਸੀ। ਉਹ ਤੇ ਉਹ ਗੱਲ ਕਹਿੰਦਾ ਨਹੀਂ ਜਿਹੜੀ ਤੇ ਅਸੀਂ ਉਹਨੂੰ ਕਹਿੰਦੇ ਵੀ ਤੂੰ ਕਹਿ ਦੇ ਵੀ ਠੀਕ ਆ ਵੀ ਮੈਂ ਕੀਤਾ ਸੀ।
ਚਲੋ ਕੋਈ ਗੱਲ ਨਹੀਂ, ਹੋ ਸਕਦਾ ਰੁਪਿੰਦਰ ਤੇ ਆਖੇ ਉਹ ਮੰਨ ਹੀ ਜਾਵੇ, ਸਾਡੇ ਆਖੇ ਨਹੀਂ ਉਹਨੂੰ ਸਮਝ ਆਈ।
ਉਦੋਂ ਤੁਸੀਂ ਵੀ ਮੈਨੂੰ ਬੜਾ ਸਮਝਾਉਂਦੇ ਰਹੇ ਵੀ ਲਵਲੀ ਗਲਤ ਵਾ, ਉਹ ਠੀਕ ਆ, ਏਦਾਂ ਨਾ ਕਰ, ਪਰ ਮੇਰੀ ਮੱਤ ਤੇ ਵੀ ਪੜਦਾ ਪਿਆ ਸੀ। ਮੈਨੂੰ ਇਹ ਹੀ ਵੀ ਲਵਲੀ ਮੇਰਾ ਪੁੱਤ ਵਾ, ਇਹ ਝੂਠ ਨਹੀਂ ਬੋਲ ਸਕਦਾ। ਮੈਂ ਵੀ ਇਹ ਤੇ ਯਕੀਨ ਹੀ ਕਰ ਲਿਆ, ਪਰ ਮੇਰੀਆਂ ਵੀ ਅੱਖਾਂ ਹੁਣ ਖੁੱਲੀਆਂ ਵਾ ਵੀ ਸਾਰੇ ਕੰਮ ਇਹੋ ਹੀ ਕਰਦਾ ਰਿਹਾ।
ਮੈਂ ਤੈਨੂੰ ਸਮਝਾਉਂਦਾ ਹੁੰਦਾ ਸੀ ਨਾ, ਤੂੰ ਵੀ ਕਹਿੰਦੀ ਹੁੰਦੀ ਸੀ ਨਹੀਂ ਮੈਂ ਜੋਤ ਨੂੰ ਇੱਥੇ ਰਹਿਣ ਨਹੀਂ ਦੇਣਾ, ਉਹਨਾਂ ਨੂੰ ਕੱਢ ਦੇਣਾ ਵਾ ਘਰੋਂ, ਉਹ ਹਿੱਸੇਦਾਰ ਬਣ ਜੂਗੀ। ਹੁਣ ਜੋਬਨ ਆ ਗਿਆ, ਹੁਣ ਵੀ ਤਾਂ ਉਹਨੇ ਹਿੱਸਾ ਲੈਣਾ ਹੀ ਆ।
ਚੱਲ ਕੋਈ ਨਹੀਂ, ਮੈਂ ਮੰਨਦੀ ਆ ਵੀ ਮੇਰੀ ਗਲਤੀ ਆ। ਨਾਲੇ ਨਾ ਕੱਲ ਮੈਨੂੰ ਕਿਹਾ ਸੀ, ਜੋਬਨ ਮੇਰੇ ਵੱਲ ਆਇਆ ਸੀ ਵੀ ਮੰਮੀ ਜੀ ਲਵਲੀ ਨੂੰ ਪੁੱਛ ਲਓ ਵੀ ਤੂੰ ਆਹ ਘਰ ਰੱਖਣਾ ਵਾ ਕਿ ਜਾਂ ਮੈਂ ਰੱਖਾਂ।
ਫੇਰ ਕੀ ਕਹਿੰਦਾ ਸੀ?
ਤੇ ਮੈਂ ਹਾਂ ਪਹਿਲਾਂ ਤਾਂ ਮੈਂ ਕਿਹਾ, ਮੈਂ ਕਿਹਾ ਪੁੱਤ ਇਦਾਂ ਨਾ ਕਰੋ, ਚੱਲ ਰਹੀ ਜਾਓ, ਇੱਕ ਜਣਾ ਹੇਠਾਂ ਰਹਿ ਪਓ, ਇੱਕ ਜਣਾ ਉੱਪਰ।
ਅੱਛਾ।
ਆਂਦਾ ਨਹੀਂ ਮੰਮੀ, ਇਦਾਂ ਟਾਈਮ ਪਾਸ ਨਹੀਂ ਹੋਣਾ। ਫਿਰ ਮੈਂ ਲਵਲੀ ਕੋ ਗਈ ਤੇ ਉਹ ਤੇ ਆਂਦਾ ਵੀ ਦੋ ਹਿੱਸੇ ਕੱਢੋ। ਮੈਂ ਕਿਹਾ ਵੇਖ ਪੁੱਤ, ਅਸੀਂ ਕੱਢਣੇ ਤਿੰਨ ਹਿੱਸੇ, ਅਸੀਂ ਅਜੇ ਮਾਂ ਪਿਓ ਅਸੀਂ ਚੰਗੇ ਭਲੇ ਆ, ਕੱਲ ਨੂੰ ਸਾਨੂੰ ਕਿਹਨੇ ਰੋਟੀ ਦੇਣੀ ਆ? ਤੂੰ ਕਹਿਣਾ ਵੀ ਜੋਬਨ ਵੱਲ ਜਾ, ਜੋਬਨ ਨੇ ਕਹਿਣਾ ਲਵਲੀ ਵੱਲ ਜਾ, ਅਸੀਂ ਗਲੀਆਂ 'ਚ ਧੱਕੇ ਖਾਂਦੇ ਫਿਰਾਂਗੇ। ਇਹ ਤੁਸੀਂ ਰੋਟੀ ਖਾਣੀ ਆ?
ਨਾਲ
ਮੈਂ ਕਿਹਾ ਰੋਟੀ ਕਿਉਂ ਖਾਣੀ ਆ? ਮੇਰੇ ਭੈਣ ਭਰਾ ਵਾ, ਉਹਨਾਂ ਦੇ ਮੈਂ ਮਿਲਣਾ ਵਰਤਣਾ, ਦਿਨਾਂ ਵਾਰਾਂ ਤੇ ਮੈਂ ਜਾਣਾ ਵਾ। ਤੁਹਾਡੇ ਗਾੜੀ ਜਿੱਦਣ ਹੱਥ ਡਾਇਆ ਨਾ ਵੀ ਇੰਨੇ ਪੈਸਿਆਂ ਦੀ ਲੋੜ ਵਾ, ਤੁਸੀਂ ਉਦਣ ਹੀ ਮੈਨੂੰ ਗੱਲਾਂ ਕਰਨੀਆਂ।
ਇਹਨਾਂ ਨੇ ਕਹਿਣਾ ਕੱਲ੍ਹ ਤੁਹਾਨੂੰ ਜੇ ਪੈਸੇ ਦਿੱਤੇ ਅੱਜ ਫੇਰ ਆ ਗਏ ਜੀ।
ਹਾਂ, ਮੈਂ ਕਿਹਾ ਜ਼ਮੀਨ 'ਚੋਂ ਵੀ ਤੀਜਾ ਹਿੱਸਾ ਲੈਣਾ ਤੇ ਅਸੀਂ ਘਰ 'ਚੋਂ ਵੀ ਲੈਣਾ ਵਾ।
ਤੇ ਇਹ ਲਵਲੀ ਨਹੀਂ ਮੰਨਦਾ?
ਲਵਲੀ ਕਹਿੰਦਾ ਮੈਂ ਨਹੀਂ ਕੁਛ ਦੇਣਾ, ਜਿੰਨੇ ਬਣਾਉਣਾ ਬਣਾ ਲੇ। ਮੈਂ ਕਿਹਾ ਜੇ ਨਹੀਂ ਨਾ ਤੂੰ ਕੁਛ ਦੇਣਾ, ਤੂੰ ਨਿਕਲ ਬਾਹਰ, ਤੇਰਾ ਤੀਜਾ ਹਿੱਸਾ ਹੀ ਦਿੰਨੇ ਆ ਤੇ ਤੂੰ ਆਪਣਾ ਬਣਾ ਲਾ।
ਆਹ ਜਿੱਥੇ ਮਰਜ਼ੀ ਬਣਾ ਲਾ ਤੂੰ ਜਾ ਕੇ।
ਹੁਣ ਉਹ ਵੀ ਤਾਂ ਕਮਾਈ ਬਾਹਰੋਂ ਕਰਕੇ ਘਰ ਹੀ ਘਲਾਉਂਦਾ ਰਿਹਾ ਵਾ ਨਾ, ਉਹਨੂੰ ਅੱਜ ਅਸੀਂ ਐਡੀ ਛੇਤੀ ਕਿੱਦਾਂ ਕਹਿ ਦਈਏ ਵੀ ਜਾ ਕੇ ਤੇ ਆਪਣੇ ਸਿਰ ਤੇ ਤੂੰ ਘਰ ਬਣਾ ਲਾ।
ਉਹ ਮੇਰੀ ਗੱਲ ਸੁਣ ਰਮਨ, ਉਹਨੂੰ ਸਾਫ਼-ਸਾਫ਼ ਕਹਿ ਦੇ ਵੀ ਅਸੀਂ ਲਵਲੀ ਤੇਰੇ ਨਾਲ ਨਹੀਂ ਆ ਰਹਿਣਾ, ਅਸੀਂ ਰਹਿਣਾ ਵਾ ਜੋਬਨ ਨਾਲ।
ਆਪੇ ਹੀ ਆਂਦਾ ਸੀ, ਆਂਦਾ ਉਹ ਤਾਂ ਮੈਨੂੰ ਪਤਾ ਵਾ ਤੁਸੀਂ ਉਹਦੇ ਨਾਲ ਰਹਿਣਾ, ਮੇਰੇ ਨਾਲ ਨਹੀਂ ਰਹਿਣਾ।
ਹੈਂ।
ਤੇ ਮੈਂ ਕਿਹਾ ਫਿਰ ਤੈਨੂੰ ਪਤਾ ਹੀ ਆ ਸਾਰਾ, ਜਿਹੜੇ ਤੂੰ ਕੰਮ ਕੀਤੇ ਆ ਨਾਲ ਰਹਿਣ ਵਾਲੇ ਕੀਤੇ ਆ। ਤੇ ਮੇਰਾ ਇਰਾਦਾ ਇਹ ਆ ਫਿਰ ਰੁਪਿੰਦਰ ਤੇ ਇੱਕ ਵਾਰ ਜ਼ੋਰ ਪਾਈਏ ਤੂੰ ਮਨਾ। ਗੱਲ ਇਹ ਨੀ ਗੀ ਵੀ ਉਹਦੇ ਆਖਿਆ ਮੰਨੂਗਾ ਨਾ, ਗੱਲ ਇਹ ਆ ਵੀ ਉਹ ਕਵੇ ਵੀ ਮੰਮੀ ਹੁਣੀ ਆਂਦੇ ਅਸੀਂ ਵੀ ਜੋਬਨ ਹੁਣਾਂ ਨਾਲ ਰਹਿਣਾ ਵਾ, ਤੇ ਜੇ ਮੰਮੀ ਹੁਣੀ ਉੱਧਰ ਜਾਂਦੇ ਤੇ ਮੈਂ ਮੰਮੀ ਹੁਣਾਂ ਨਾਲ ਜਾਣਾ ਵਾ, ਮੈਂ ਇੱਥੇ ਨਹੀਂ ਇਕੱਲੀ ਨੇ ਰਹਿਣਾ। ਆਪੇ ਫਿਰ ਮੰਨਣਾ ਹੀ ਪੈਣਾ, ਇਕੱਲਾ ਕੀ ਕਰੂਗਾ ਇਹ?
ਚੱਲ ਵੇਖ ਲਾ ਪੁੱਛ ਕੇ, ਜੇ ਤੇ ਮੰਨਦੀ ਹੈ ਠੀਕ, ਨਹੀਂ ਤੇ ਫਿਰ ਹੁਣ ਕੀ ਕਰਨਾ ਵਾ।
ਚੱਲ ਕੋਈ ਗੱਲ ਨਹੀਂ, ਮੈਂ ਜਾਨੀ ਇੱਕ ਵਾਰ ਫੇਰ, ਇੱਕ ਵਾਰਾਂ ਤਾਂ ਮੈਂ ਕਿਹਾ ਸੀ ਵੀ ਇਸ ਤਰੀਕੇ ਨਾਲ ਕਿਹਾ ਉਹਨੂੰ।
ਅੱਛਾ। ਚੱਲ ਪੁੱਛ ਲੈ ਕੀ ਕਹਿੰਦੀ ਹੈ।
ਚਲੋ ਠੀਕ ਆ।
ਇਹਦੇ ਨਾਲ ਰਹਿਣਾ ਕੀ ਆ ਲਵਲੀ ਦੇ, ਮੈਨੂੰ ਤੇ ਆਪ ਫਿਕਰ ਲੱਗ ਗਿਆ ਜਦੋਂ ਉਹਨੇ ਜੋਬਨ ਦੇ ਇਹੋ ਜਿਹੀਆਂ ਝੂਠੀਆਂ ਗੱਲਾਂ ਬਾਤਾਂ ਕੀਤੀਆਂ ਵਾ ਵੀ ਕਿਤੇ ਸਾਨੂੰ ਨਾ ਮਰਵਾ ਦੇ ਜਾਇਦਾਦ ਕਰਕੇ। ਅਸੀਂ ਤੇ ਨਹੀਂ ਰਹਿਣਾ ਇਹਦੇ ਨਾਲ, ਇਹ ਰਹਿੰਦੀ ਆ ਤੇ ਰਵੇ।
ਹਰਪਿੰਦਰ, ਕੀ ਕਰਨ ਡਈ ਆ ਤੂੰ? ਬੈਠੀ ਸੋਚਣ ਡਈ ਆ?
ਕਰਨਾ ਅੰਮੀ ਜੀ ਕੀ, ਬਸ ਇਦਾਂ ਹੀ ਵਿਹਲੀ ਹੋਈ ਸੀ ਤੇ ਘੜੀ ਇੱਥੇ ਬਹਿ ਗਈ ਰੂਮ 'ਚ ਆ ਕੇ।
ਅੱਛਾ ਅੱਛਾ, ਠੀਕ ਆ।
ਹਾਂਜੀ, ਕੀ ਕਰਦੇ ਆਏ ਤੁਸੀਂ?
ਹੋਰ? ਮੈਂ ਵੀ ਕੁਛ ਨਹੀਂ, ਤੇਰੇ ਡੈਡੀ ਚਾਹ ਮੰਗਣ ਡਏ ਸੀ, ਉਹਨਾਂ ਨੂੰ ਚਾਹ ਬਣਾ ਕੇ ਦਿੱਤੀ ਘੁੱਟ।
ਠੀਕ, ਤੁਸੀਂ ਮੈਨੂੰ ਦੱਸ ਦਿੰਦੇ।
ਚੱਲ ਕੋਈ ਨੀ ਪੁੱਤ, ਤੂੰ ਵੀ ਕੰਮ ਕਰਦੀ ਹਟੀ ਹਾਂ ਤੇ ਗਰਮੀ 'ਚ ਮੈਂ ਕਿਹਾ ਘੜੀ ਆਰਾਮ ਕਰਨ ਡਈ ਤੇ ਕੀ ਇਹਨੂੰ ਆਵਾਜ਼ਾਂ ਦੇਵਾਂ ਹੁਣ ਮੈਂ।
ਚੱਲ ਕੋਈ ਨਹੀਂ, ਕਹਿ ਦੇਣਾ ਸੀ ਮੈਂ ਬਣਾ ਦਿੰਦੀ ਤੇ।
ਤੇ ਉਹ ਮੈਂ ਤਾਂ ਤੇਰੇ ਵੱਲ ਆਈ ਆ ਪੁੱਤ।
ਹਾਂਜੀ।
ਤੂੰ ਲਵਲੀ ਨੂੰ ਕਹਿ, ਕਿਸੇ ਵੀ ਤਰੀਕੇ ਨਾਲ ਉਹਨੂੰ ਮਨਾ।
ਹਾਲੇ ਤੱਕ ਤੇ ਅੰਮੀ ਜੀ ਘਰ ਨਹੀਂ ਆਏ। ਘਰ ਆਉਣ ਤੇ ਮੈਂ ਗੱਲ ਕਰਾਂ, ਘਰ ਤੇ 2 ਮਿੰਟ ਨਹੀਂ ਖਲੋਂਦੇ ਹੈਗੇ।
ਪੁੱਤ ਵੇਖ, ਮੈਨੂੰ ਇਹ ਆ ਤੁਸੀਂ ਦੋਵੇਂ ਭੈਣਾਂ ਭੈਣਾਂ ਬਣ ਕੇ ਰਹਿੰਦੀਆਂ ਜੀ। ਹੁਣ ਤੂੰ ਇੱਥੇ ਰਵੇਂਗੀ, ਉਹ ਉੱਥੇ ਚਲ ਜੂਗੀ, ਅਸੀਂ ਵੀ ਉਹਨਾਂ ਦੇ ਨਾਲ ਹੀ ਜਾਣਾ ਵਾ, ਇਸ ਗੱਲ ਦਾ ਤਾਂ ਤੈਨੂੰ ਵੀ ਪਤਾ ਵਾ।
ਹਾਂਜੀ। ਹਾਂਜੀ।
ਤੇ ਤੁਸੀਂ ਇੱਥੇ ਤੰਗ ਰਹੋਗੇ ਤੇ ਸਾਡਾ ਉੱਧਰ ਜਾਣ ਦਾ ਕੀ ਫਾਇਦਾ ਵਾ? ਮੁੜ ਕੇ ਤੁਸੀਂ ਦੋਵਾਂ ਜਾਣੀਆਂ ਨੇ ਨਾ ਇੱਕ ਦੂਜੇ ਨੂੰ ਮਿਲਣ ਨੂੰ ਵੀ ਤਰਸਣਾ ਵਾ।
ਮੰਮੀ ਜੀ, ਦਿਲ ਨੂੰ ਤੇ ਮੇਰੇ ਵੀ ਹੋਰ ਤਰ੍ਹਾਂ ਹੋਣ ਦਿਆ ਵਾ ਕਿ ਸਾਰਾ ਪਰਿਵਾਰ ਇਕੱਠੇ ਰਹਿੰਦੇ ਸੀ, ਹੁਣ ਇੱਕਦਮ ਅਲੱਗ ਹੋ ਜਾਣਾ ਵਾ ਤੇ ਕਿੱਦਾਂ ਦਾ ਮਹਿਸੂਸ ਹੁੰਦਾ ਵਾ ਨਾ। ਹੁਣ ਵੇਖੋ, ਮੈਂ ਇੱਕ ਵਾਰ ਇੱਕ ਦੋ ਵਾਰ ਤਾਂ ਸਮਝਾਉਂਗੀ ਉਹਨਾਂ ਨੂੰ, ਜੇ ਤਾਂ ਉਹਨਾਂ ਦੇ ਸਮਝਣ ਵਿੱਚ ਗੱਲ ਆਊਗੀ, ਤੇ ਜੇ ਨਹੀਂ ਤੇ ਫਿਰ ਮੰਮੀ ਜੀ ਮੇਰਾ ਫਿਰ ਇਹੋ ਫੈਸਲਾ ਵਾ ਕਿ ਮੈਂ ਵੀ ਤੁਹਾਡੇ ਨਾਲ ਹੀ ਚੱਲ ਜਾਣਾ ਵਾ। ਫਿਰ ਮੈਂ ਇਕੱਲੀ ਨੇ ਇੱਥੇ ਨਹੀਂ ਰਹਿਣਾ ਹੈਗਾ।
ਹੈ ਤੇ ਪੁੱਤ ਗੱਲ ਤੇਰੀ ਠੀਕ ਵਾ।
ਹਾਂਜੀ। ਜੇ ਆਪੇ ਇਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਊਗਾ ਤੇ ਆ ਜਾਣਗੇ, ਤੇ ਜੇ ਨਹੀਂ ਤੇ ਨਾ ਸਹੀ, ਫਿਰ ਇਹਨਾਂ ਦੀ ਮਰਜ਼ੀ ਫਿਰ।
ਕਿੱਦਾਂ ਸਾਰੇ ਰਹੀਦਾ ਸੀ। ਚੱਲ ਪੁੱਤ, ਤੂੰ ਇੱਕ ਵਾਰ ਹੌਲੀ ਨਾਲ ਉਹਨੂੰ ਸਮਝਾਈ। ਮੇਰੇ ਵੀ ਮਨ ਨੂੰ ਇਹੋ ਗੱਲ ਹੀ ਅੰਤਰੇ ਵੱਢ ਵੱਢ ਕੇ ਖਾਣ ਡਈ ਆ, ਇਕੱਠੇ ਰਹੀਦਾ ਸੀ, ਕਿੰਨਾ ਪਿਆਰ ਸੀਗਾ।
ਹਾਂਜੀ।
ਹੁਣ ਚਾਰ ਜਣੇ ਹੀ ਉੱਧਰ ਰਵਾਂਗੇ, ਤੁਸੀਂ ਦੋਵੇਂ ਜਣੇ ਇੱਧਰ ਰਹੋਗੇ, ਧਿਆਨ ਤੇ ਮੇਰਾ ਇੱਧਰ ਵੀ ਰਹਿਣਾ ਵਾ। ਇਹ ਤਾਂ ਨਹੀਂ ਹੈਗਾ ਵੀ ਉੱਧਰ ਅਸੀਂ ਚੱਲ ਜਾਣਾ ਤੇ ਤੁਹਾਡੇ ਵੱਲ ਧਿਆਨ ਨਹੀਂਗਾ ਰਹਿਣਾ।
ਮੰਮੀ ਜੀ, ਮੇਰਾ ਇਰਾਦਾ ਇਹੋ ਬਣਨ ਦਿਆ ਵਾ ਕਿ ਛੱਡ ਕੇ ਨਾ ਮੈਂ ਵੀ ਤੁਹਾਡੇ ਨਾਲ ਹੀ ਚੱਲ ਜਾ। ਪਤਾ ਨਾ ਕੀ ਆ, ਹੁਣ ਇਹ ਮਗਰੋਂ ਰੋਟੀ ਪਾਣੀ ਤੋਂ ਤੰਗ ਹੋਣਗੇ, ਜੇ ਰੋਟੀ ਪਾਣੀ ਨਾ ਮਿਲਿਆ, ਸਾਰੇ ਕੰਮ ਤੋਂ ਤੰਗੀ ਮਿਲੀ, ਤੇ ਫਿਰ ਤਾਂ ਮਗਰ ਆਉਣਗੇ ਨਾ। ਇਦਾਂ ਦੇ ਇਹਨਾਂ ਨੇ ਕਹਿਣਾ ਵਾ ਵੀ ਚੱਲ ਕੋਈ ਨਹੀਂ, ਮੇਰਾ ਤਾਂ ਸਰਨ ਦਿਆ ਆ।
ਪੁੱਤ ਰੋਟੀ ਪਾਣੀ ਦੀ ਗੱਲ ਤੂੰ ਜਾਣ ਦੇ, ਬਥੇਰੇ ਮੁੰਡੇ ਉਹਦੇ ਨਾਲ ਦੇ, ਉਹਨਾਂ ਨੇ ਪੁੱਤ ਰੋਟੀ ਦੇ ਜਿਆ ਕਰਨੀ ਆ ਜਾਂ ਇਹਨੇ ਉਹਨਾਂ ਦੇ ਘਰ ਜਾ ਕੇ ਖਾਇਆ ਕਰਨੀ ਆ। ਰੋਟੀ ਦੀ ਕੋਈ ਗੱਲ ਨੀ ਗੀ, ਪਰ ਤੂੰ ਇੱਕ ਵਾਰ ਜ਼ੋਰ ਪਾ ਕੇ ਉਹਨੂੰ ਮਨਾ, ਕੀ ਪਤਾ ਤੇਰੇ ਕੇ ਉਹਨੂੰ ਮੰਨ ਹੀ ਜਾਵੇ, ਸਮਝ ਆ ਹੀ ਜਾਵੇ ਉਹਨੂੰ।
ਚਲੋ ਕੋਈ ਨਹੀਂ ਅੰਮੀ, ਮੈਂ ਵੇਖੂੰਗੀ ਗੱਲ ਕਰਕੇ ਇੱਕ ਵਾਰ।
ਮੈਂ ਤੇ ਇਹ ਕਹਿੰਨੀ ਆ ਵੀ ਆਪਣਾ ਪਰਿਵਾਰ ਨਾ ਜਿੱਦਾਂ ਪਹਿਲਾਂ ਇਕੱਠਾ ਰਹਿੰਦਾ ਸੀ, ਇਦਾਂ ਹੀ ਇਕੱਠਾ ਰਵੇ ਤੇ ਪਿਆਰ ਬਣਿਆ ਰਵੇ ਸਾਰਿਆਂ ਦਾ।
ਮੈਂ ਤੇ ਆਪ ਮੰਮੀ ਜੀ ਇਹੋ ਗੱਲ ਸੋਚਣ ਦੀ ਆ, ਹੁਣ ਦਿਮਾਗ ਦੇ ਵਿੱਚ ਬਾਰ-ਬਾਰ ਇਹੀ ਗੱਲ ਆਈ ਜਾਂਦੀ ਆ ਵੀ ਚੱਲ ਆਪਾਂ ਇਕੱਠੇ ਰਹੀਏ ਸਾਰੇ ਜਣੇ, ਅਲੱਗ ਨਾ ਹੀ ਹੋਈਏ ਤੇ ਚੰਗੀ ਗੱਲ ਵਾ। ਇੱਕ ਤੇ ਉਦਾਂ ਲੋਕਾਂ ਦੀਆਂ ਗੱਲਾਂ ਹੋ ਜਾਣੀਆਂ ਵੀ ਲੈ ਪਤਾ ਨਹੀਂ ਹੁਣ ਵੀ ਦੋਵਾਂ ਭਰਾਵਾਂ ਵਿੱਚ ਕੀ ਗੱਲਬਾਤ ਹੋਈ ਆ ਕਿ ਜਾਂ ਇਹਨਾਂ ਦੋਵਾਂ ਭੈਣਾਂ ਦੀ ਨਹੀਂ ਬਣੀ, ਕਈ ਗੱਲਾਂ ਬਣਾਉਣੀਆਂ ਲੋਕਾਂ ਨੇ ਵੀ।
ਆਹ ਪੁੱਤ, ਕਿਸੇ ਦਾ ਕਿਹੜਾ ਮੂੰਹ ਫੜ ਲੈਣਾ ਵਾ, ਲੋਕਾਂ ਨੂੰ ਤਾਂ ਮੌਕਾ ਚਾਹੀਦਾ ਗੱਲਾਂ ਕਰਨ ਦਾ।
ਹਾਂਜੀ। ਉਹੋ ਹੀ ਨਾ।
ਮੈਨੂੰ ਤੇ ਆਪ ਬੜੀ ਸ਼ਰਮ ਆਉਂਦੀ ਆ, ਮੈਂ ਤਾਂ ਬਾਹਰ ਨਹੀਂ ਜਾਂਦੀ ਕਿਸੇ ਦੇ ਘਰ ਵੀ ਕੀ ਜਾਵਾਂ। ਜਾਈਏ ਨਾ ਬੁੜੀਆਂ ਮੂੰਹ ਜੋੜ ਜੋੜ ਕੇ ਗੱਲਾਂ ਕਰਦੀਆਂ ਵਾ, ਹੈਂ ਤੇਰੇ ਮੁੰਡੇ ਨੇ ਇਹ ਕੰਮ ਕੀਤਾ।
ਹਾਂਜੀ।
ਅਸੀਂ ਪੁੱਤ ਕਹਿੰਦੇ ਆ ਵੀ ਪਿੰਡ ਵਿੱਚ ਕਿਸੇ ਨੂੰ ਨਹੀਂ ਪਤਾ, ਪਿੰਡ ਵਿੱਚ ਤੇ ਘਰ ਘਰ ਪਤਾ ਵਾ ਵੀ ਇਹਨਾਂ ਦੇ ਘਰ ਆਹ ਕੰਮ ਹੋਇਆ ਵਾ।
ਹਾਂਜੀ। ਤੇ ਪਤਾ ਅੰਮੀ ਜੀ ਲੱਗਦਾ ਹੀ ਆ ਅਕਸਰ, ਗੱਲ ਕਿੰਨੀ ਕੁ ਘਰ ਦੇ ਵਿੱਚ ਰਹਿ ਜਾਣੀ ਹੁੰਦੀ ਆ।
ਹੁਣ ਇੱਕ ਜਾਣੇ ਨੂੰ ਪਤਾ ਲੱਗੇ ਨਾ, ਉਹਨੇ ਚੌਵਾਂ ਜਾਣਿਆਂ ਨੂੰ ਦੱਸ ਕੇ ਤੇ ਨਾਲ ਹੀ ਕਹਿ ਦੇਣਾ ਹੁੰਦਾ ਗਾੜੀ ਗੱਲ ਨਾ ਕਰੀ, ਗੱਲ ਗਾੜੀ ਕਿੱਦਾਂ ਨਾ ਜਾਊਗੀ।
ਹਾਂਜੀ। ਹਾਂਜੀ। ਚੱਲ ਜਾਂਦੀ ਆ ਅੰਮੀ ਜੀ ਗੱਲ, ਬਸ ਮੂੰਹੋਂ ਨਿਕਲਣੀ ਚਾਹੀਦੀ ਆ।
ਚੱਲ ਮੇਰੀ ਧੀ ਨਾ ਤੂੰ ਫਿਕਰ ਨਾ ਕਰ, ਉੱਠ ਰੋਟੀ ਪਾਣੀ ਖਾ, ਤਾਂ ਆਉਂਦਾ ਵਾ ਨਾ ਉਹਨੂੰ ਹਾਂ ਗੱਲ ਸਮਝਾਵੀਂ।
ਹਾਂਜੀ। ਚਲੋ ਕੋਈ ਨਹੀਂ, ਆਉਂਦੇ ਤੇ ਫਿਰ ਮੈਂ ਕਰਦੀ ਆ ਗੱਲ।
ਆਹ ਆ ਜਾ ਤੂੰ ਵੀ ਰੋਟੀ ਖਾ।
ਆਹੋ, ਆ ਗਈ ਜੇ।
ਰੁਪਿੰਦਰ, ਉਹ ਤਾਂ ਉੱਠ ਯਾਰ, ਰੋਟੀ ਤੇ ਲਿਆ।
ਤੁਸੀਂ ਹੁਣ ਆਏ ਆ?
ਉਹ ਆਹੋ, ਮੈਨੂੰ ਕੰਮ ਹੀ ਮਾੜਾ ਜਿਹਾ।
ਉਤੋਂ ਟਾਈਮ ਵੇਖੋ ਕਿੰਨਾ ਹੋ ਗਿਆ ਵਾ, ਸਵੇਰ ਦੀ ਰੋਟੀ ਖਾਧੀ ਆ?
ਓਏ ਉਹ ਤਾਂ ਕਹਿਣ ਡਿਆ ਵਾਂ ਵੀ ਰੋਟੀ ਤੇ ਲਿਆ।
ਤੇ ਟਾਈਮ ਨਾਲ ਪਹਿਲਾਂ ਖਾ ਲਿਆ ਕਰੋ, ਬੰਦਾ ਸਵੇਰੇ ਖਾ ਕੇ ਤੇ ਫਿਰ ਚੱਲ ਜਾਂਦਾ ਆ।
ਉਹ ਚੱਲ ਹੁਣ ਆ ਗਿਆ ਵਾਂ ਤੇ ਹੁਣ ਲਿਆ ਦੇ।
ਚਲੋ ਉਹ ਤਾਂ ਮੈਂ ਲਿਆ ਦਿੰਨੀ ਆ, ਪਰ ਮੈਂ ਵੀ ਤੁਹਾਡੇ ਨਾਲ ਇੱਕ ਗੱਲ ਹੀ ਕਰਨੀ ਸੀ।
ਹੂੰ। ਹੁਣ ਤੂੰ ਵੀ ਦੱਸ ਦੇ ਕਿਹੜੀ ਗੱਲ ਕਰਨੀ।
ਮੇਰੀ ਗੱਲ ਸੁਣੋ ਧਿਆਨ ਦੇ ਨਾਲ।
ਹੂੰ।
ਗੱਲ ਮੈਂ ਤੁਹਾਡੇ ਨਾਲ ਇਹ ਕਰਨੀ ਆ ਕਿ ਮੰਮੀ ਹੁਣੀ ਨਾ ਹੁਣ ਅਲੱਗ ਹੋਣ ਨੂੰ ਤਿਆਰ ਹੋ ਗਈ ਆ।
ਤੇ ਅਲੱਗ ਹੋਣ ਡਿਆ ਤੇ ਹੋ ਜਾਣ।
ਉਹ ਕਹਿੰਦੇ ਕਿ ਆਪਾਂ ਚੱਲ ਜਾਣਾ ਵਾ।
ਜੀ ਜੀ ਨੂੰ ਕੋ ਸੁਣਾਉਣ ਡੇ ਆ?
ਦੱਸ, ਪਹਿਲਾਂ ਹੌਸਲੇ ਨਾਲ ਗੱਲ ਸੁਣ ਲਿਆ ਕਰੋ। ਹਾਂ, ਪਹਿਲਾਂ ਹੀ ਗੁੱਸੇ ਦੇ ਵਿੱਚ ਆ ਜਾਂਦੇ ਆ ਤੁਸੀਂ ਤੇ।
ਨਹੀਂ, ਕੀ ਆਂਦੀ ਫਿਰ ਗਾੜੀ, ਕੀ ਆਂਦੀ?
ਮੈਂ ਤੁਹਾਨੂੰ ਨਾ ਇਹ ਸਮਝਾਉਣੀ ਆ ਵੀ ਆਪਾਂ ਇਕੱਠੇ ਰਹੀ ਜਾਂਦੇ ਆ, ਉਹਨਾਂ ਨੂੰ ਵੀ ਕਹੋ ਵੀ ਤੁਸੀਂ ਇੱਥੇ ਰਹੋ, ਇੱਕ ਦੋ ਵਾਰ ਜਾਓ ਤਾਂ ਸਹੀ ਉਹਨਾਂ ਵੱਲ, ਤੁਸੀਂ ਤੇ ਜਾਂਦੇ ਹੀ ਨਹੀਂ ਆ।
ਉਹ ਮੈਂ ਤੇ ਉਹਨਾਂ ਨੂੰ ਕਿਹਾ ਹੀ ਨਹੀਂ ਵੱਖ ਹੋਣ ਵੱਲੋਂ, ਆਪ ਹੀ ਕਹਿਣ ਡੇ ਆ। ਉਹ ਤੇ ਦੇਣ ਡੇ ਆ ਡਰਾਵੇ ਵੀ ਪਤਾ ਨਹੀਂ ਕੀ ਇੱਥੇ ਪਹਾੜ ਪੈਣਾ।
ਤੇ ਤੁਸੀਂ ਮਾੜੀ ਜੀ ਮਾਫੀ ਮੰਗ ਲਓ ਹਾਂ, ਕੀ ਹੋ ਜਾਊਗਾ? ਕਹਿ ਦੋ ਹਾਂ ਕਿ ਚੱਲ ਮਾਫ ਕਰ ਦਿਓ।
ਯਾਰ ਮਾਫੀ ਕਿਹਕੋ ਮੰਗਾ ਜਦੋਂ ਮੇਰੀ ਕੋਈ ਗਲਤੀ ਨਹੀਂ ਹੈ ਤੇ ਹੈਂ? ਵੱਖ ਹੋਣ ਵਾਲੀਆਂ ਗੱਲਾਂ ਉਹਨਾਂ ਨੇ ਕੀਤੀਆਂ, ਮੈਂ ਨਹੀਂ ਗਾ ਕੀਤੀਆਂ। ਆ ਕੋਠੀ ਕਾਠੀ ਦਾ ਜਿਹੜਾ ਮੁੱਲ ਪੈਣ ਡਿਆ ਨਾ, ਇਹ ਮਾਤਾ ਦੀਆਂ ਸਕੀਮਾਂ ਸਾਰੀਆਂ।
ਪੱਕਾ ਤੁਹਾਡੀ ਕੋਈ ਗਲਤੀ ਨਹੀਂ ਹੈਗੀ?
ਆਹ ਜਦੋਂ ਤੇਰੇ ਦੁਆਲੇ ਹੁੰਦੀ ਸੀ ਉਦੋਂ ਤੂੰ ਕਹਿਣ ਡਈ ਮਾਤਾ ਨੂੰ ਸਮਝਾਓ, ਹੁਣ ਤੂੰ ਮਾਤਾ ਵੱਲ ਦੀ ਹੋ ਗਈ।
ਉਹ ਮੈਂ ਮਾਤਾ ਵੱਲ ਦੀ ਨਹੀਂ ਹੋਈ, ਉਹ ਵੀ ਵਿਚਾਰੀ ਨਾ ਗਲਤ ਫਹਿਮੀ ਵਿੱਚ ਹੀ ਫਸ ਗਈ ਸੀ। ਕਦੀ ਕਹਿੰਦੀ ਸੀ ਕਿ ਜੋਤ ਦਾ ਕਸੂਰ ਵਾ, ਉਹ ਤਾਂ ਸਾਡੇ ਤੇ ਗੁੱਸੇ ਵਿੱਚ ਰਹਿੰਦੀ ਸੀ। ਅਸੀਂ ਕਹਿੰਦੇ ਸੀ ਕਿ ਜੋਬਨ ਦਾ ਕਸੂਰ ਵਾ। ਇਸੇ ਭੁਲੇਖੇ ਵਿੱਚ ਤਾਂ ਸਾਰਾ ਟੱਬਰ ਰਿਹਾ।
ਓਏ ਉਹ ਵੀ ਕਿਸੇ ਘੜੇ ਦੀ ਢੱਕਣ ਨਹੀਂ ਆ, ਹੁਣ ਹੀ ਕਿਸੇ ਗੱਲ ਦਾ ਪਤਾ ਲੱਗ ਗਿਆ ਨਾ, ਖੁਸ਼ੀ ਭਾਵੇਂ ਤੇ ਫੇਰ ਮੇਰੇ ਵੱਲ ਨੂੰ ਹੋ ਜੇ ਉਹ। ਉਹਦਾ ਕੋਈ ਇਤਬਾਰ ਵਾ? ਉਹ ਜੀ ਤੂੰ ਜਿਹੜੀ ਉਹਨਾਂ ਦੀ ਗੱਲਾਂ 'ਚ ਆ ਜਾਂਦੀ।
ਕੀ ਕਰਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਉਹ ਨਾਲੇ ਮੰਮੀ ਦੀਆਂ ਸਕੀਮਾਂ ਦਾ ਤੈਨੂੰ ਨਹੀਂ ਪਤਾ। ਉਦੋਂ ਕਹਿੰਦੀ ਮੈਂ ਜੋਤ ਨੂੰ ਕੱਢ ਦੇਣਾ ਘਰੋਂ ਬਾਹਰ, ਤੇ ਕੱਢਿਆ ਨਹੀਂ ਫਿਰ, ਹੈਂ?
ਤੇ ਜੋਤ ਨੂੰ ਕਿੱਦਾਂ ਕੱਢ ਦਿੰਦੇ? ਹੁਣ ਤੇ ਜੋਬਨ ਆ ਗਿਆ ਵਾ ਨਾ, ਹੁਣ ਉਹਨੂੰ ਕਿੱਥੇ ਕੱਢ ਦੇਣਾ?
ਉਹ ਜੋਬਨ ਆ ਗਿਆ ਵਾ ਨਾ, ਤੇ ਹੁਣ ਕੋਠੀ ਦੀਆਂ ਗੱਲਾਂ ਕਰਨ ਲੱਗ ਪਈ ਆ। ਚਾਹੇ ਤੇ ਫਿਰ ਪਾ ਕੇ ਦੇ ਦੇ ਇੱਕ ਕੋਠੀ ਉਹਨੂੰ।
ਉਹਨਾਂ ਤੇ ਫਿਰ ਪਾਉਣੀ ਆ, ਭਾਵੇਂ ਔਖੇ ਹੋ ਕੇ ਪਾਉਣ ਤੇ ਭਾਵੇਂ ਸੌਖੇ ਹੋ ਕੇ ਪਾਉਣ, ਜਦੋਂ ਫਿਰ ਤੁਸੀਂ ਨਹੀਂ ਆਪਣੀ ਗਲਤੀ ਮੰਨਣੀ ਤੇ।
ਉਹ ਕਿਸੇ ਨੇ ਵੀ ਨੀ ਗਾ ਪਾਉਣੀ ਕੋਠੀ, ਇੰਨੇ ਪੈਸੇ ਹੈਗੇ ਇਹਨਾਂ ਕੋਲ? ਇਹਨਾਂ ਕੋਲ ਦੁੱਕਾ ਨਹੀਂ ਆ, 10 ਰੁਪਈਏ ਮੰਗ ਲਏ ਤੇ ਚੌਂ ਚੌਂ ਕਰਦੇ ਗਾੜੀਆਂ।
ਉਹ ਸਭ ਕੁਝ ਉਹਨਾਂ ਦੇ ਕੋਲ ਹੈਗਾ ਵਾ, ਠੀਕ ਆ ਨਾ?
ਹੈਗਾ ਵਾ ਤੇ ਇਹਨਾਂ ਕਹ ਪਾ ਦੋ ਫਿਰ।
ਉਹ ਤੇ ਫਿਰ ਉਹਨਾਂ ਨੇ ਕਰਨਾ ਹੀ ਆ ਕੁਛ ਨਾ ਕੁਛ, ਜਦੋਂ ਫਿਰ ਨਹੀਂ ਤੁਸੀਂ ਤਿਆਰ ਹੈਗੇ ਤੇ ਇਸ ਗੱਲ ਨਾਲ।
ਤੇ ਕਰਨਾ ਕੱਖ ਵੀ ਨਹੀਂ ਆ, ਇਹਨਾਂ ਜੀ ਜੀ ਨੂੰ ਕੱਲ ਹੀ ਸੁਣਾਉਣ ਡੇ ਆ। ਕੋਠੀ ਪਾ ਕੇ ਦੱਸਣ ਲੋਕਾਂ ਨੂੰ।
ਚਲੋ ਠੀਕ ਹੈ, ਜੇ ਤੁਸੀਂ ਨਹੀਂ ਨਾ ਆਪਣੀ ਗੱਲ ਮੰਨਣੀ ਹੈਗੀ ਤੇ ਫਿਰ ਮੇਰੀ ਵੀ ਇੱਕੋ ਸਲਾਹ ਜੇ, ਧਿਆਨ ਨਾਲ ਸੁਣ ਲਓ।
ਹੂੰ।
ਮੈਂ ਵੀ ਉਹਨਾਂ ਦੇ ਨਾਲ ਹੀ ਚੱਲ ਜਾਣਾ ਜੇ ਤੇ ਇਕੱਲੇ ਇੱਥੇ ਰਹੀ ਜਾਓ ਫਿਰ।
ਤੇ ਚੱਲ ਜਾ, ਕੋਈ ਗੱਲ ਨਹੀਂ, ਮੈਂ ਰਹਿ ਪਊਂਗਾ ਇਕੱਲਾ ਇੱਥੇ।
ਚਲੋ ਫਿਰ ਮੇਰੀ ਵੀ ਇਹੋ ਸਲਾਹ ਜੇ, ਜੇ ਤੁਸੀਂ ਨਹੀਂ ਨਾ ਉਹਨਾਂ ਦੇ ਨਾਲ ਸਲਾਹ ਕਰਨੀ ਕੋਈ ਵੀ, ਵੀ ਨਹੀਂ ਆਪਾਂ ਇਕੱਠੇ ਰਹਿਣਾ, ਤੇ ਫਿਰ ਮੈਂ ਵੀ ਉਹਨਾਂ ਦੇ ਨਾਲ ਚੱਲ ਜਾਣਾ ਜੀ, ਠੀਕ ਵਾ ਨਾ?
ਹੂੰ।
ਗਾੜੀ ਵੇਖ ਲਓ ਆਪਣੀ ਮਰਜ਼ੀ,
ਚੱਲ ਜਾਣਾ ਵਾ ਤੇ ਚੱਲ ਜਾ ਤੂੰ, ਉਹਨਾਂ ਦੇ ਨਾਲ ਰਹਿ ਕੇ ਵੇਖ ਲਈ।
ਜੇ ਲੋੜ ਹੋਊਗੀ ਤੈਨੂੰ ਲੈ ਜਿਓ ਆ ਕੇ।
ਯਾਰ ਚਾਰੇ ਬੰਨੇ ਨਾਲ ਫਸ ਹੀ ਗਿਆ ਵਾਂ। ਸਮਝ ਨਹੀਂ ਲੱਗਣ ਦੀ ਵੀ ਹੁਣ ਕਰਾਂ ਤੇ ਕਰਾਂ ਕੀ। ਜੇ ਇਹਨਾਂ ਨੂੰ ਮੈਂ ਸੱਚ ਦੱਸਤਾ ਤੇ ਇਹਨਾਂ ਨੇ ਮੈਨੂੰ ਦੁੱਕੀ ਨਹੀਂ ਦੇਣੀ ਘਰੋਂ। ਇਹ ਆ ਵੀ ਹੁਣ ਅੜਿਆ ਰਹਿਣਾ ਵਾ। ਜਿੱਦਾਂ ਹਿੱਸਿਆਂ ਹੁਸਿਆਂ ਦੀ ਗੱਲ ਹੋਣ ਡਈ, ਆਪੇ ਕੋਠੀ ਪਾ ਕੇ ਦੇਣਗੇ ਨਾ, ਜਾਂ ਮੈਨੂੰ ਆਹ ਦੇਣਗੇ, ਕੋਈ ਨਾ ਕੋਈ ਤੇ ਕਰਨਗੇ ਹੀ ਨਾ।
ਜੀ ਤੁਸੀਂ ਇੱਕ ਵਾਰੀ ਗੱਲ ਤੇ ਕਰਕੇ ਵੇਖਣੀ ਸੀ ਉਹਦੇ ਨਾਲ।
ਮੈਂ ਜੋਬਨ ਨੂੰ ਬੜਾ ਮਨਾਇਆ ਵਾ, ਪਰ ਨਹੀਂ ਉਹ ਗੱਲ ਤੇ ਆਉਂਦਾ ਨਹੀਂ ਉਹ ਤੇ। ਬਾਕੀ ਤੁਸੀਂ ਸਿਆਣੇ ਜੇ, ਸਾਡੇ ਨਾਲੋਂ ਤੇ ਭਰਾ ਹੁਣ ਮੇਰੇ ਵਾਸਤੇ ਤੇ ਤੂੰ ਵੀ ਉਦਾਂ ਦਾ ਤੇ ਉਹ ਵੀ ਉਦਾਂ ਦਾ।
ਫਿਰ ਹੁਣ ਕਿੱਦਾਂ ਕਰੋਗੇ? ਤੁਸੀਂ ਐਵੇਂ ਕੰਮ ਕਰੋ, ਇੱਥੇ ਬੁਲਾ ਲਓ, ਜਿੱਦਾਂ ਵੀ ਉਹ ਕਹਿਣਗੇ ਨਾ ਉਦਾਂ ਹੀ ਕਰ ਲਾਂਗੇ, ਹੈ ਕਿ ਨਹੀਂ? ਜੇ ਤੁਹਾਨੂੰ ਨਹੀਂ ਜਵਾਬ ਦਿੰਦਾ, ਇੱਥੇ ਜੀਆਂ 'ਚ ਬੈਠੇ ਹੋਣਗੇ, ਮੰਮੀ ਹੁਣਾਂ ਨੂੰ ਆਵਾਜ਼ ਮਾਰੋ, ਨਾਲ ਭਾਬੀ ਨੂੰ, ਜੋਤ ਨੂੰ ਆਵਾਜ਼ ਮਾਰਨੇ ਆ, ਤੇ ਇੱਥੇ ਬਿਠਾ ਲਓ ਸਾਰਿਆਂ ਨੂੰ ਤੇ ਜਿਹੜੀ ਗੱਲ ਕਰਨੀ ਇੱਥੇ ਬਹਿ ਕੇ ਕਰੋ।
ਲਵ ਚੱਲ ਇਦਾਂ ਹੀ ਕਰ ਲਾ ਮੇਰਾ ਪੁੱਤ।
ਮਾਰੋ ਆਵਾਜ਼ ਮਾੜੀ ਜਿਹੀ ਮੰਮੀ ਨੂੰ ਤੁਸੀਂ।
ਰਮਨ,
ਜੋਤ ਗੱਲ ਸੁਣੋ ਇੱਕ ਮਿੰਟ, ਆਉਂਦੇ ਆ ਨਾ, ਆਹ ਮਾਰ ਲਓ ਉਹਨਾਂ ਨੂੰ ਵੀ।
ਰੁਪਿੰਦਰ ਨੂੰ ਮਾਰ ਲਈ ਆਵਾਜ਼ ਇੱਥੇ। ਰੁਪਿੰਦਰ, ਆ ਲਵਲੀ ਨੂੰ ਨਾਲ ਲੈ ਕੇ ਆਈ।
ਕੀ ਗੱਲ ਹੋਈ, ਆਵਾਜ਼ਾਂ ਮਾਰਨ ਡਏ ਤੁਸੀਂ?
ਗੱਲ ਰਮਨ ਕਾਹਦੀ ਹੋਣੀ ਆ, ਗੱਲ ਤੈਨੂੰ ਵੀ ਪਤਾ ਵੀ ਘਰ ਦੀ ਚੱਲਣ ਡਈ ਆ, ਤੇ ਲਵਲੀ ਮੰਨਦਾ ਨਹੀਂ ਇਸ ਗੱਲ ਨੂੰ।
ਲਵਲੀ ਬੋਲ ਕੁਝ, ਜਵਾਬ ਦੇ ਆਪਣੇ ਡੈਡੀ ਨੂੰ, ਬੋਲਦਾ ਕਿਉਂ ਨਹੀਂ?
ਉਹ ਮੈਂ ਤੇ ਮੰਮੀ ਤੁਹਾਨੂੰ ਕੱਲ ਦੱਸਿਆ ਸੀ, ਸਾਰੀਆਂ ਗੱਲਾਂ ਤੇ ਦੱਸਤੀਆਂ।
ਸਾਰੀਆਂ ਗੱਲਾਂ ਤੇ ਫਿਰ ਇਹ ਦੱਸਦਾ ਜੇ ਵੀ ਤੁਸੀਂ ਇੱਥੋਂ ਚੱਲ ਜਾਓ ਤੇ ਘਰ ਮੈਂ ਰੱਖਣਾ ਵਾ। ਗਾੜੀ ਤੁਸੀਂ ਸਿਆਣੇ ਜੇ, ਪੜਿਆ ਵਿਚਾਰ ਲਓ ਕਿੱਦਾਂ ਕਰਨੀ ਆ।
ਤੇ ਅਸੀਂ ਨਵਾਂ ਘਰ ਬਣਾ ਲਈਏ
ਘਰ ਤੇ ਨਵਾਂ ਬਣਾ ਲਓ, ਆਂਦਾ ਮੈਂ ਦੇਣਾ ਵੀ ਕੁਛ ਨਹੀਂ ਆ।
ਘਰ ਚੋਂ।
ਆਹੋ,
ਰਮਨ ਤੂੰ ਵੀ ਸਿਆਣੀ ਆ, ਤਿੰਨ ਹਿੱਸੇ ਹੋਣੇ ਆ ਘਰ ਦੇ, ਅਸੀਂ ਕਿੱਥੇ ਜਾਣਾ ਮੁੜ ਕੇ?
ਮੈਂ ਤੇ ਇਹਨਾਂ ਦੋਵਾਂ ਜਾਣਿਆਂ ਨੂੰ ਦੱਸਿਆ ਵਾ ਵੀ ਤਿੰਨ ਹਿੱਸੇ ਹੋਣੇ ਆ, ਕੱਲ ਨੂੰ ਤੇਰੇ ਵੱਲ ਗਏ ਤੂੰ ਧੱਕੇ ਮਾਰਨੇ ਆ, ਉਹਦੇ ਵੱਲ ਗਏ ਉਹਨੇ ਧੱਕੇ ਮਾਰਨੇ ਆ। ਜੇ ਸਾਡਾ ਹਿੱਸਾ ਹੋਊ।
ਉਹ ਮੈਂ ਤੇ ਤੁਹਾਨੂੰ ਕਹਿਣ ਡਿਆ ਵਾਂ ਵੀ ਜੇ ਤੇ ਤੁਹਾਡੇ ਕੋਲ ਪੈਸੇ ਹੈਗੇ ਆ ਤੇ ਕੋਠੀ ਪਾ ਲਓ, ਨਹੀਂ ਤੇ ਰਹੀ ਜਾਓ ਇੱਥੇ। ਮੈਂ ਥੋੜਾ ਕਿਹਾ ਵੱਖੋ ਵੱਖ ਹੋਣ ਨੂੰ ਤੁਹਾਨੂੰ।
ਦੱਸ ਜੋਬਨ, ਆਹ ਗੱਲਾਂ ਕਰਦਾ ਈ ਏ।
ਨਹੀਂ ਚਲੋ ਕੋਈ ਗੱਲ ਨਹੀਂ, ਕੋਠੀ ਵੱਖਰੀ ਤੇ ਪਾਉਣੀ ਆ ਹੁਣ, ਤੇ ਆਹ ਕੋਠੀ ਦਾ ਪਾਓ ਮੁੱਲ, ਜਿੰਨੇ ਪੈਸੇ ਬਣਦੇ ਆ ਉਹਦਾ ਅੱਧਾ ਸਾਨੂੰ ਦੇ ਦਿਓ।
ਕਿਉਂ ਵੀ ਮਨਜ਼ੂਰ ਆ?
ਦੇ ਦਿਓ, ਤੁਹਾਡੇ ਕੋਲ ਪੈਸੇ ਹੈਗੇ, ਮੇਰੇ ਕੋਲ ਹੈ ਨਹੀਂ ਕੁੱਖ ਵੀ। ਫਸਲ ਦੇ ਪੈਸੇ ਵੀ ਤੁਹਾਡੇ ਕੋਲ ਤੇ ਜਿਹੜੇ ਜੋਬਨ ਘੱਲਦਾ ਰਿਹਾ ਉਹ ਵੀ ਤੁਹਾਡੇ ਕੋਲ।
ਪੁੱਤ ਮੇਰੀ ਸੁਣ ਗੱਲ, ਠੀਕ ਆ ਉਹ ਵੀ ਸਾਨੂੰ ਘੱਲਦਾ ਰਿਹਾ, ਫਸਲ ਦੇ ਪੈਸੇ ਵੀ ਸਾਡੇ ਕੋਲ ਹੁੰਦੇ, ਪਰ ਅਸੀਂ ਖਾਧਾ ਕੁਝ ਨਹੀਂਗਾ। ਕਿਤੇ ਵੀ ਪੈਲੀ ਮਿਲਦੀ ਹੁੰਦੀ ਸੀ ਨਾ, ਉਸੇ ਵੇਲੇ ਉਹ ਪੈਲੀ ਲੈ ਲੈਣੀ। ਤੁਹਾਡੀ ਜਾਇਦਾਦ ਬਣਾਈ ਆ ਨਾ, ਅਸੀਂ ਕੀ ਵਿੱਚੋਂ ਰੱਖਿਆ ਵਾ? ਹੁਣ ਤੂੰ ਹੌਲੀ ਜੀ ਕਹਿ ਤਾ ਤੁਹਾਡੇ ਕੋਲ ਆ।
ਤੇ ਜਿਹੜੀ ਲਈ ਆ ਤੇ ਫਿਰ ਕਿੱਲਾ ਵੇਚ ਲਓ, ਫਿਰ ਤੇ
ਆਹੋ ਇਹ
ਸ਼ਾਬਾਸ਼ ਪੁੱਤ, ਤੇਰੇ ਵਰਗੇ ਪੁੱਤ ਘਰ ਘਰ ਜੰਮਣ, ਐਦਾਂ ਦੀਆਂ ਸਲਾਹਾਂ ਦੇਣ ਵਾਲੇ।
ਇਹੋ ਹੀ ਹੋਣਾ ਵਾ।
ਨਹੀਂ ਡੈਡੀ, ਜੇ ਨਹੀਂ ਨਾ ਪੈਸੇ ਹੈਗੇ ਤੇ ਕੋਈ ਗੱਲ ਨਹੀਂ, ਜਿਹੜੇ ਇਹਨਾਂ ਦੇ ਹਿੱਸੇ ਦੇ ਆ ਨਾ, ਉਹ ਫਿਰ ਦੇ ਦਿਓ ਸਾਨੂੰ ਘਰ ਦੇ ਹਿੱਸੇ ਵਿੱਚੋਂ।
ਮੇਰੀ ਗੱਲ ਸੁਣ ਪੁੱਤ, ਉਹ ਇੰਨਾ ਹੀ ਹੁਣ ਆਪਣਾ ਹਿੱਸਾ ਸਾਨੂੰ ਦਊਗਾ ਤੇ ਫੇਰ ਅਸੀਂ ਗਾੜੀ ਕਮਰੇ ਕੁਮਰੇ ਬਣਾਵਾਂਗੇ, ਕਿੱਥੋਂ ਦੇਣਾ ਵਾ ਅਸੀਂ?
ਜੇ ਨਹੀਂ ਨਾ ਚਾਰੇ ਪਾਸੇ ਗੱਲ ਮੁੱਕਦੀ, ਗੱਲ ਇੱਕ ਹੋਰ ਵਾ, ਅਸੀਂ ਦੋ ਫਸਲਾਂ ਦੇ ਪੈਸੇ ਤੈਨੂੰ ਨਹੀਂ ਦੇਣੇ। ਆਪਣਾ ਜਿੱਦਾਂ ਮਰਜ਼ੀ ਡੰਗ ਗੁਜ਼ਾਰਾ ਚਲਾ, ਉਹ ਦੋ ਫਸਲਾਂ ਦੇ ਪੈਸੇ ਰੱਖ ਕੇ ਅਸੀਂ ਉਹਨੂੰ ਘਰ ਬਣਾ ਦਿੰਨੇ ਆ।
ਬਣਾ ਦਿਓ ਜਿੱਦਾਂ ਬਣਾਉਣਾ ਤੁਸੀਂ।
ਫਿਰ ਸਾਡੇ ਕੋਲ ਕੱਲ ਨੂੰ ਖਰਚਾ ਨਾ ਮੰਗੀ ਵੀ ਮੈਨੂੰ ਇੰਨੇ ਪੈਸੇ ਚਾਹੀਦੇ ਆ, ਮੈਨੂੰ ਇੰਨੇ ਪੈਸੇ ਚਾਹੀਦੇ ਆ। ਇਹ ਹੁਣ ਆਪਣਾ ਪੜਿਆ ਵਿਚਾਰ ਲਾ।
ਡਬਲ ਸਟੋਰੀ ਤੇਰਾ ਵਾ ਤੇ ਡਬਲ ਸਟੋਰੀ ਇਦਾਂ ਦਾ ਹੀ ਬਣਾ ਕੇ ਦੇਣਾ ਅਸੀਂ ਉਹਨੂੰ ਵੀ।
ਹਾਂ, ਇਦਾਂ ਦਾ ਹੀ ਉਹਨੂੰ ਘਰ ਬਣਾ ਦਿੰਨੇ ਆ।
ਬਣਾ ਦਿਓ, ਮੈਂ ਕਦੋਂ ਰੋਕਿਆ ਵਾ ਤੁਹਾਨੂੰ?
ਆਹ ਤੇ ਆਪਣਾ ਵੇਖ ਲੈ ਤੂੰ ਵੀ ਖਰਚਾ ਪਾਣੀ ਕਿੱਥੋਂ ਚਲਾਉਣਾ ਵਾ, ਸਾਡੇ ਤੇ ਕੋਈ ਆਸ ਨਾ ਰੱਖੀ।
ਜਦੋਂ ਘਰ ਦਾ ਹੋਣਾ ਵਾ ਅੱਧ ਤੇ ਪੈਲੀ ਦਾ ਨਹੀਂ ਹੋਣਾ?
ਨਹੀਂ, ਪੈਲੀ ਦਾ ਤੇ ਅੱਧ ਹੋਣਾ ਵਾ, ਅੱਧ ਉਦੋਂ ਮਿਲਣਾ ਤੈਨੂੰ, ਅੱਧ ਵੀ ਨਹੀਂ, ਤੀਜਾ ਹਿੱਸਾ ਉਦੋਂ ਮਿਲਣਾ ਵਾ ਜਦੋਂ ਉਹਦਾ ਘਰ ਬਣ ਜਾਊਗਾ। ਓਨਾ ਚਿਰ ਤੈਨੂੰ ਕੋਈ ਪੈਸਾ ਨਹੀਂ ਮਿਲਣਾ।
ਤੁਸੀਂ ਬਣਾਓ ਚਾਹੇ ਨਾ ਬਣਾਓ, ਮੈਨੂੰ ਤੀਜਾ ਹਿੱਸਾ ਦਿਓ ਹਾਂ ਪੈਲੀ ਚੋਂ।
ਚੱਲ ਤੈਨੂੰ ਪੈਲੀ 'ਚ ਤੀਜਾ ਹਿੱਸਾ ਦਿੰਨੇ ਆ, ਤੂੰ ਘਰ ਚੋਂ ਸਾਨੂੰ ਦੋ ਹਿੱਸੇ ਦੇ, ਇੱਕ ਹਿੱਸਾ ਉਹਨਾਂ ਦਾ ਤੇ ਇੱਕ ਹਿੱਸਾ ਸਾਡਾ।
ਮੈਂ ਤੇ ਮੁੱਕ ਦੀ ਗੱਲ ਇਹੋ ਕਹਿਤੀ ਆ ਵੀ ਮੇਰੇ ਕੋਲ ਹੈ ਨਹੀਂ ਜੇ ਕੱਖ ਵੀ। ਘਰ ਦੀ ਗੱਲ ਤੁਸੀਂ ਛੇੜੀ ਆ, ਮੈਂ ਨਹੀਂ
ਤੇ ਚੱਲ ਫਿਰ।
ਵੇਖ ਲਵਲੀ, ਗੱਲ ਪੁੱਤ ਏਦਾਂ ਵੀ ਇੱਕ ਪਾਸੇ ਤੇ ਲੱਗਣਾ ਹੀ ਪੈਣਾ।
ਛੇੜੀ।
ਹਾਂ, ਤੂੰ ਲੈ ਲਾ ਤੀਜਾ ਹਿੱਸਾ, ਤੂੰ ਚੱਲ ਜਾ ਬਣਾ ਲਾ ਤੂੰ, ਪੈਲੀ ਵੀ ਤੈਨੂੰ ਦੇ ਦਿੰਨੇ ਤੇਰੀ ਤੀਜੇ ਹਿੱਸੇ ਦੀ। ਜਦੋਂ ਅਸੀਂ ਤੇਰੇ ਨਾਲ ਹਰ ਗੱਲ ਵਿੱਚ ਸਹਿਮਤ ਆ ਤੇ ਤੂੰ ਕਿਹਦਾ ਪਸੰਦੇ ਮਾਰਦਾ ਵੀ ਮੈਨੂੰ ਇਹ ਗੱਲ ਮਨਜ਼ੂਰ ਨਹੀਂ ਹੈਗੀ।
ਚਲੋ ਮੰਮੀ ਜੀ, ਕੋਈ ਗੱਲ ਨਹੀਂ, ਜੇ ਨਹੀਂ ਨਾ ਮੰਨਦੇ ਹੈਗੇ ਤੇ ਫਿਰ ਮੇਰਾ ਵੀ ਇੱਕੋ ਫੈਸਲਾ ਵਾ ਕਿ ਮੈਂ ਵੀ ਤੁਹਾਡੇ ਨਾਲ ਚੱਲ ਜਾਣਾ ਵਾ, ਮੈਂ ਇੱਥੇ ਨਹੀਂ ਗਾ ਰਹਿਣਾ ਹੈਗਾ। ਡੈਡੀ ਜੀ, ਤੁਸੀਂ ਵੀ ਸੁਣੋ, ਜੇ ਮੈਨੂੰ ਤੁਸੀਂ ਵੀ ਨਹੀਂ ਨਾ ਰੱਖਣਾ ਵੀ ਮੈਂ ਤੁਹਾਡੇ ਨਾਲ ਨਹੀਂ ਰਹਿਣਾ ਅੰਮੀ, ਤੇ ਤਾਂ ਵੀ ਕੋਈ ਗੱਲ ਨਹੀਂ ਆ, ਮੈਂ ਆਪਣੇ ਪਿੰਡ ਚਲ ਜੂੰਗੀ, ਉਹ ਤੇ ਮੈਨੂੰ ਰੱਖਣਗੇ ਨਾ ਉੱਥੇ।
ਪਿੰਦਰ, ਤੂੰ ਕਿੱਥੇ ਜਾਣਾ ਵਾ? ਤੇਰੇ ਕਰਕੇ ਮੈਂ ਇਹਨਾਂ ਕੋਲ ਘਰ ਖੋਂਦਾ ਫਿਰਨ ਡਿਆ ਵਾਂ। ਤੂੰ ਕਹਿਣ ਡਈ ਮੈਂ ਇਹਨਾਂ ਦੇ ਨਾਲ ਚੱਲ ਜਾਣਾ ਵਾ।
ਰੁਪਿੰਦਰ ਪੁੱਤ, ਤੂੰ ਕਿਤੇ ਨਹੀਂ ਗਾ ਜਾਣਾ, ਅਸੀਂ ਤੇਰੇ ਨਾਲ ਵਾਂ, ਜਿੰਨਾ ਚਿਰ ਜਿੰਨੇ ਆ ਨਾ ਅਸੀਂ ਤੇਰਾ ਸਾਥ ਦੇਵਾਂਗੇ। ਤੂੰ ਏਦਾਂ ਕਿਉਂ ਸੋਚਦੀ ਆ?
ਮੰਮੀ ਜੀ, ਮੈਨੂੰ ਤਾਂ ਸਮਝ ਨਹੀਂ ਲੱਗਣ ਦੀ ਵੀ ਕੀ ਬਣਨ ਦਿਆ ਵਾ। ਇਹਨਾਂ ਨੂੰ ਵੀ ਜੇ ਆਖਿਆ ਵਾ ਵੀ ਇਕੱਠੇ ਰਹੀ ਜਾਂਦੇ ਆ ਸਾਰੇ ਜਾਣੇ, ਤੇ ਪੁੱਛ ਲਓ ਹਾਂ ਜੋਬਨਵੀਰ ਜੀ ਨੂੰ ਵੀ, ਇੱਕੇ ਥਾਂ ਰਹੀ ਜਾਂਦੇ ਆ, ਹੁਣ ਇੰਨਾ ਖਰਚਾ ਕਰਕੇ ਆਪਾਂ ਅਲੱਗ ਹੋਵਾਂਗੇ।
ਜੋਬਨ, ਦੱਸ ਹੁਣ ਤੇਰਾ ਕੀ ਫੈਸਲਾ ਵਾ?
ਮੰਮੀ, ਮੈਂ ਕੀ ਦੱਸਣਾ ਵਾ? ਮੈਂ ਤੇ ਆਪਣਾ ਸੋਚ ਵਿਚਾਰ ਕੇ ਨਾ ਸਾਰਾ ਤੇ ਫੇਰ ਹੀ ਦੱਸਿਆ ਜੀ ਡੈਡੀ। ਮੈਨੂੰ ਲਵਲੀ ਵੀਰ ਤੇ ਕੋਈ ਯਕੀਨ ਨਹੀਂ ਹੁਣ, ਠੀਕ ਆ ਨਾ? ਤੇ ਮੈਂ ਇਹਨਾਂ ਦੇ ਨਾਲ ਹੀ ਰਹਿ ਸਕਦਾ। ਹਾਂ, ਜੇ ਕੁਝ ਦਿੰਦੇ ਆ ਠੀਕ ਆ, ਤੇ ਕੋਈ ਗੱਲ ਨਹੀਂ, ਜੇ ਨਹੀਂ ਵੀ ਨਾ ਦਿੰਦੇ ਤੇ ਅਸੀਂ ਕਿਤੇ ਬਾਹਰ ਅੰਦਰ ਰਹਿ ਲੈਂਦੇ, ਫਿਰ ਹੋਰ ਕੀ ਕਰਨਾ।
ਰੁਪਿੰਦਰ ਕਹਿਣ ਡਈ ਵੀ ਮੈਂ ਪੇਕੇ ਚੱਲ ਜਾਣਾ ਜੇ ਤੁਸੀਂ ਨਹੀਂ ਮੈਨੂੰ ਨਾਲ ਰੱਖਣਾ, ਤੇ ਫਿਰ ਕਿੱਦਾਂ ਕੰਮ ਚੱਲੂਗਾ ਘਰ ਦਾ?
ਡੈਡੀ ਵੇਖੋ, ਇਹ ਤੇ ਹੁਣ ਇਹ ਗੱਲਾਂ ਦਾ ਧਿਆਨ ਤੇ ਲਵਲੀ ਨੇ ਰੱਖਣਾ ਨਾ, ਇਹਨਾਂ ਨੂੰ ਚਾਹੀਦਾ ਸਮਝਣਾ। ਹੁਣ ਦਿਲੋਂ ਤੇ ਇਹਨਾਂ ਨੂੰ ਵੀ ਪਤਾ ਵਾ ਨਾ ਗਲਤੀ ਇਹਨਾਂ ਕੀਤੀ ਆ, ਤੇ ਮੰਨਦੇ ਕਿਉਂ ਨਹੀਂ ਫਿਰ?
ਲਵਲੀ, ਮੰਨ ਜਾ ਹਾਂ ਗਲਤੀ ਵੀ ਮੈਂ ਕੀਤੀ ਆ।
ਜੇ ਮੈਂ ਗਲਤੀ ਮੰਨਣੀ ਹੁੰਦੀ ਨਾ, ਮੈਂ ਉਦੋਂ ਹੀ ਮੰਨ ਲੈਣੀ ਸੀ ਜੇ ਕੀਤੀ ਹੁੰਦੀ ਤੇ।
ਪੁੱਤ, ਹੁਣ ਯਕੀਨ ਤੇ ਨਾ ਕਿਸੇ ਨੂੰ ਵੀ ਨਹੀਂ ਤੇਰੇ ਤੇ ਰਹਿ ਗਿਆ, ਨਾ ਜੋਬਨ ਨੂੰ ਰਹਿ ਗਿਆ, ਨਾ ਸਾਨੂੰ ਦੋਵਾਂ ਜਾਣਿਆਂ ਨੂੰ ਰਹਿ ਗਿਆ ਤੇ ਤੂੰ ਸਾਡੇ ਨਾਲ ਚੰਗਾ ਕਰੇਂਗਾ।
ਕੋਈ ਗੱਲ ਨਹੀਂ, ਜੇ ਨਹੀਂ ਨਾ ਮੰਨਦੇ ਤੇ ਚਲੋ ਫਿਰ ਅਸੀਂ ਚੱਲਦੇ ਹਾਂ, ਅਸੀਂ ਭਰਾ ਹੋਰ ਕਿਤੇ ਬਾਹਰ ਅੰਦਰ ਰਹਿ ਲੈਂਦੇ, ਫਿਰ ਕੀ ਕਰਨਾ।
ਲਵਲੀ, ਚੰਗਾ ਫਿਰ ਸਾਂਭ ਤੂੰ ਘਰ ਬਾਰ, ਪਰਿਵਾਰ ਲੱਭੇਗਾ।
ਆਹੋ, ਜਦੋਂ ਨਹੀਂ ਮੰਨਦਾ ਤੇ ਫਿਰ ਕੀ ਕਰਨਾ?
ਮੇਰੀ ਸੁਣੋ ਗੱਲ ਧਿਆਨ ਦੇ ਨਾਲ, ਤੁਸੀਂ ਕਿਉਂ ਨਹੀਂ ਮੰਨਦੇ ਆਪਣੀ ਗਲਤੀ? ਤੁਹਾਡੀਆਂ ਰਿਕਾਰਡਿੰਗਾਂ ਮੈਂ ਨਾ ਖੁਦ ਸੁਣੀਆਂ ਵਾ, ਸੇਮ ਤੁਹਾਡੀ ਆਵਾਜ਼ ਹੀ। ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਰਹੇ ਜੋਬਨਵੀਰ ਬਾਰੇ ਵੀ ਇਹਦੇ ਨਾਲ ਇਦਾਂ ਕਰ ਦੋ, ਉਦਾਂ ਕਰ ਦੋ, ਫਿਰ ਵੀ ਤੁਸੀਂ ਆਪਣੀ ਗਲਤੀ ਮੰਨਣ ਨੂੰ ਤਿਆਰ ਨਹੀਂ ਹੈਗੇ। ਦੱਸੋ ਹੁਣ ਕੁਛ। ਹੁਣ ਇਹ ਵੀ ਮੰਨ ਲਓ ਚੱਲ ਜਾਣਗੇ ਘਰੋਂ, ਅੱਬਲ ਤੇ ਉਹ ਪੈਕਿੰਗ ਉਹਨਾਂ ਨੇ ਕੀਤੀ, ਚੱਲ ਗਏ ਹੀ ਹੋਣੇ ਆ। ਤੇ ਵੇਖ ਲਓ ਗੜੀ ਆਪਣਾ, ਮੈਂ ਵੀ ਚੱਲ ਜਾਣਾ ਵਾ ਤੇ ਤੁਹਾਨੂੰ ਫਿਰ ਇਕੱਲਿਆਂ ਦੀ ਜ਼ਿੰਦਗੀ ਮੁਬਾਰਕ ਵਾ ਨਾ ਆਪਣੀ, ਤੇ ਇਕੱਲੇ ਰਹੀ ਜਾਓ, ਠੀਕ ਆ ਨਾ?
ਯਾਰ ਪਤਾ ਤੇ ਇਹਨਾਂ ਨੂੰ ਸਾਰਿਆਂ ਨੂੰ ਹੈ ਹੀ ਆ ਕਿ ਮੈਂ ਗਲਤੀ ਕੀਤੀ ਹੈ, ਪਰ ਇਹ ਆ ਵੀ ਜੇ ਇਹ ਸਾਰੇ ਜਣੇ ਚਲ ਗਏ ਤੇ ਮੈਂ ਐਡਾ ਵੱਡਾ ਘਰ ਕਰਨਾ ਵੀ ਕੀ ਆ। ਇੱਦਾਂ ਕਰਨਾ ਵਾ, ਇਹਨਾਂ ਨੂੰ ਰੋਕਣਾ ਸਾਰਿਆਂ ਨੂੰ ਜਾ ਕੇ।
ਜੋਬਨ, ਮੇਰੀ ਗੱਲ ਸੁਣ ਪੁੱਤ, 2 ਮਿੰਟ ਬਹਿ ਜਾਓ, ਐਡੇ ਗਰਮ ਨਾ ਹੋ ਤੁਸੀਂ।
ਉਹ ਨਹੀਂ ਡੈਡੀ ਜੀ, ਅਸੀਂ ਹੁਣ ਰਹਿਣਾ ਨਹੀਂ ਗਾ ਇੱਥੇ। ਜੋਤ, ਸਮਾਨ ਬੰਨ ਤੂੰ ਆਪਣਾ।
ਰਮਨ, ਇਹਨਾਂ ਨੂੰ ਸਮਝਾ।
ਮੈਂ ਕੀ ਸਮਝਾਵਾਂ ਇਹਨਾਂ ਨੂੰ, ਜੋ ਵੀ ਹੋਇਆ ਘਰ ਵਿੱਚ ਚੰਗਾ ਨਹੀਂ ਹੋਇਆ।
ਕਿੱਥੇ ਐਡੀ ਛੇਤੀ ਘਰ ਬਣ ਜਾਊਗਾ?
ਚਲ ਕੋਈ ਨਹੀਂ, ਕਿਤੇ ਨਾ ਕਿਤੇ ਰਹਿਣਗੇ ਕਿਰਾਏ ਤੇ ਆਪੇ।
ਚਲੋ ਵੇਖ ਲਓ ਆਪਣੀ ਮਰਜ਼ੀ।
ਡੈਡੀ, ਜੇ ਰਹਿਣ ਵਾਲਾ ਕੰਮ ਹੁੰਦਾ ਨਾ ਤੇ ਫਿਰ ਅਸੀਂ ਰਹਿ ਵੀ ਲੈਣਾ ਸੀਗਾ, ਪਰ ਹੁਣ ਰਹਿਣ ਵਾਲਾ ਕੰਮ ਹੈ ਨਹੀਂਗਾ।
ਜੋਬਨ, ਤੁਸੀਂ ਕਿਤੇ ਨਹੀਂ ਗਾ ਜਾਣਾ। ਮੈਂ ਆਪਣੀ ਗਲਤੀ ਜਿਹੜੀ ਆ ਨਾ ਉਹ ਮੰਨ ਲੈਣਾ ਤੇ ਸਾਰੇ ਜਣੇ ਇਹੋ ਕੋਠੀ 'ਚ ਰਹੋ।
ਤੁਸੀਂ ਇਹ ਗੱਲ ਸੱਚੀ ਕਹਿੰਦੇ ਆ?
ਓਏ ਆਹੋ, ਮੈਂ ਸੱਚੀ ਕਹਿਣ ਡਿਆ ਵਾਂ। ਜੇ ਤੁਸੀਂ ਸਾਰੇ ਜਣੇ ਇੱਥੋਂ ਚਲ ਗਏ ਤੇ ਮੈਂ ਕਿਹਦੇ ਲਾਗੇ ਰਹਿਣਾ ਵਾ?
ਕਿਉਂ ਜੋਬਨ, ਮਨਜ਼ੂਰ ਆ?
ਚਲੋ ਵੇਖ ਲਓ ਜਿੱਦਾਂ ਤੁਹਾਨੂੰ ਠੀਕ ਲੱਗਦਾ ਵਾ।
ਤੁਸੀਂ ਜਿਹੜੀ ਵੀ ਸਜ਼ਾ ਦੇਣੀ ਆ ਤੁਸੀਂ ਮੈਨੂੰ ਦੇ ਦਿਓ।
ਲਵਲੀ, ਸਜ਼ਾ ਹੀ ਤੈਨੂੰ ਕੀ ਦੇਣੀ ਆ? ਜੇ ਤੂੰ ਗਲਤੀ ਕੀਤੀ ਸੀ ਉਦੋਂ ਹੀ ਮੰਨ ਲੈਂਦਾ। ਤੂੰ ਸਾਰੇ ਟੱਬਰ ਨੂੰ ਕਿੰਨਾ ਖਪਾਇਆ, ਕਿੰਨਾ ਰਵਾਇਆ, ਹੁਣ ਵੀ ਤੇ ਗਲਤੀ ਮੰਨੀ ਆ ਨਾ। ਸਾਨੂੰ ਤਾਂ ਸਾਫ਼ ਪਤਾ ਸੀ ਤੂੰ ਗਲਤ ਹਾਂ। ਚੱਲ ਪੁੱਤ, ਜੇ ਹੁਣ ਉਹਨੇ ਆਪਣੀ ਗਲਤੀ ਮੰਨ ਹੀ ਲਈ ਹੈ ਨਾ, ਕੋਈ ਗੱਲ ਨਹੀਂ, ਅੱਗੇ ਤਾਂ ਗਲਤੀ ਨਹੀਂ ਕਰਦਾ। ਹੁਣ ਇੱਕੋ ਥਾਂ ਹੀ ਰਹੀ ਜਾਈਏ ਸਾਰੇ ਜਾਣੇ।
ਚਲੋ ਵੇਖ ਲਓ, ਇਦਾਂ ਕਰ ਲਓ।
ਮੰਮੀ ਜੀ, ਇਕੱਠੇ ਰਹੀ ਜਾਂਦੇ ਆ ਸਾਰੇ ਜਣੇ। ਹੁਣ ਉਹ ਮੰਨ ਤੇ ਗਏ ਆ ਨਾ, ਅੱਗੇ ਤੇ ਮੰਨਣ ਨੂੰ ਤਿਆਰ ਹੀ ਨਹੀਂ ਸੀ।
ਲਵਲੀ, ਵੇਖ ਲਾ, ਅੱਗੇ ਤੋਂ ਨਾ ਕੋਈ ਸ਼ਿਕਾਇਤ ਦਾ ਮੌਕਾ ਨਾ ਦਵੀਂ। ਹੁਣ ਦੋਵੇਂ ਭਰਾ ਵੇਖ ਲਓ, ਤੁਹਾਡੇ ਮਨ ਦੇ ਵਿੱਚ ਕੋਈ ਮਨਮਟਾਵ ਤੇ ਨਹੀਂ ਰਹਿ ਗਿਆ?
ਨਹੀਂ ਨਹੀਂ, ਠੀਕ ਆ ਅੰਮੀ, ਕੋਈ ਗੱਲ ਨਹੀਂ। ਜੇ ਲਵਲੀ ਵੀਰ ਆਪਣੀ ਗਲਤੀ ਮੰਨਦੇ ਆ ਤੇ ਮੈਨੂੰ ਹੋਰ ਕੀ ਚਾਹੀਦਾ?
ਚਲੋ ਠੀਕ ਆ ਫਿਰ ਰਮਨ, ਜਦੋਂ ਗਲਤੀ ਮੰਨ ਗਿਆ ਫਿਰ ਕੀ ਕਰਨਾ?
ਆਹੋ, ਇੱਕੋ ਥਾਂ ਹੀ ਰਹੀ ਜਾਓ ਪੁੱਤ। ਸਭ ਤੋਂ ਵੱਡੀ ਦੁੱਖ ਦੀ ਗੱਲ ਤਾਂ ਸਾਨੂੰ ਹੀਗੀ, ਇੱਕ ਜਾਣੇ ਦਾ ਤੁਹਾਡਾ ਮੂੰਹ ਇੱਧਰ ਹੀ, ਇੱਕ ਦਾ ਇੱਧਰ ਹੀ। ਅਸੀਂ ਤੇ ਲੱਕੋ ਫਾਹੇ ਆਏ ਹਾਂ, ਨਾ ਤੇਰੀ ਗੱਲ ਕਰਨ ਜੋਗੇ ਤੇ ਨਾ ਉਹਦੀ ਗੱਲ ਕਰਨ ਜੋਗੇ। ਚੱਲ ਲਵਲੀ, ਹੁਣ ਅੱਗੇ ਤੋਂ ਇਹੋ ਜਿਹਾ ਕੰਮ ਨਾ ਕਰੀਂ, ਤੇਰਾ ਨਿੱਕਾ ਭਰਾ ਵਾ। ਹੁਣ ਇਕੱਠੇ ਕੰਮ ਕਰੋ ਤਾਂ ਆਪਣਾ ਕੰਮ ਤਾਂ ਚੁੱਕੋ।